ਲੇਵਾ ਤੇ ਤਾਂ ਬਾਈ।
ਇੰਨੇ ਠੰਡੇ ਆ, ਪਰ ਆਪਾਂ ਵੇਚਣ ਦੇ ਚਾਚੂ ਬਾਣੇ ਹੈਗੇ।
ਹਾਂਜੀ
ਜੇ ਕੋਈ ਚੰਗਾ ਮੁੱਲ ਭਰੂਗਾ ਘਰੇ ਰੱਖਣ ਵਾਲਾ, ਕੋਈ ਬਰੀਡ ਬਣਾਉਣੀ ਹੋਊ ਤਾਂ ਆਪਾਂ ਦੇ ਵੀ ਦੇਵਾਂਗੇ, ਕਿਉਂ ਆਪਣੇ ਲਈ ਮਾਲ ਬਹੁਤ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਨਾ ਲੇਵੇ ਦੇ ਲੇਵੇ ਦੇ ਹਿਸਾਬ ਨਾਲ ਤਾਂ ਇਹਦਾ ਦੁੱਧ ਵੀਹ ਦੇ ਏੜ ਗੇੜ ਵੀ ਖਪਦਾ ਜਿਹੜੇ ਹਿਸਾਬ ਨਾਲ।
ਇਹ ਉਹ ਵੱਡੀ ਝੋਟੀ ਦੀ ਜਿਹੜੀ ਸਾਰਿਆਂ ਨਾਲੋਂ ਮੂਹਰੇ ਆ ਜੀ, ਉਹਦੀ ਕੱਟੀ ਆ।
ਅੱਛਾ ਜੀ,
ਸੋਲਾਂ ਲੀਟਰ ਪਹਿਲਾਂ ਦੁੱਧ ਨੇ ਕੱਢਿਆ ਤੇ ਹੁਣ ਸੂਣ ਦੇ ਢਾਈ ਕੁ ਮਹੀਨੇ ਰਹਿੰਦੇ ਨੇ।
ਠੀਕ ਹੈ ਜੀ।
ਜਿੱਦੇ ਸੂਪੀ ਤੁਹਾਡੇ ਚੈਨਲ ਦੇ ਉੱਤੇ ਇਹਦਾ ਮੈਂ ਅਠਾਰਾਂ ਲੀਟਰ ਦੁੱਧ ਚਵਾਉਂਗਾ। ਇਹ ਦੋਨੇ ਐਮ ਉਨੱਤੀ ਦੇ ਨੇ ਜੀ ਮੈਨੂੰ, ਇਹ ਵੀ ਐਮ ਉਨੱਤੀ ਦੀ ਆ।
ਇਹ ਵੀ ਐਮ ਉਨੱਤੀ ਦੀ ਹੈ ਜੀ। ਅੱਛਾ, ਬੰਨ ਕੇ ਵੀ ਨੇੜੇ ਨੇੜੇ ਰੱਖ ਦੇ ਬੰਨੇ।
ਇਹ ਜਿਹੜੀ ਆ ਸਾਰਿਆਂ ਨਾਲੋਂ ਉਰਲੇ ਪਾਸੇ ਵੱਡੇ ਚੱਡੇ ਵਾਲੀ ਆ, ਵੀਹ ਲੀਟਰ ਤੋਂ ਪਾਰ ਵਾਲੀ, ਸਾਢੇ ਇੱਕੀ ਲੀਟਰ ਦੁੱਧ ਚੋਇਆ ਹੋਇਆ ਜੀ, ਉਹਦੀ ਕੱਟੀ ਹੈਗੀ।
ਹਾਂਜੀ, ਇੱਕ ਨੰਬਰ ਤੇ ਦਿਖਾਈ ਜੀ ਆਪਾਂ। ਠੀਕ ਹੈ, ਠੀਕ ਹੈ ਜੀ।
ਇਹ ਜਿਹਦੀ ਨਾਨੀ ਮੰਨ ਆਪਾਂ ਸਾਢੇ ਬਾਈ ਲੀਟਰ ਦੁੱਧ ਚੋਇਆ ਹੋਇਆ ਮੇਲੇ ਤੇ, ਬਾਈ ਕਿਲੋ ਅੱਠ ਸੌ ਗ੍ਰਾਮ ਚੌਦਾਂ ਗ੍ਰਾਮ ਚ ਮੇਥੋਂ ਜਾ ਕੇ ਚੋਇਆ ਜੀ ਨੀਲ ਮੰਨ ਇਹਦੀ ਮਾਂ ਨੇ, ਤੇ ਇਹ ਉਹ ਕੱਟੀ ਦੀ ਕੱਟੀ ਆ ਜਿਹੜੀ ਤੁਹਾਨੂੰ ਦੱਸਿਆ ਸੀ
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਮੈਂ ਜੇ ਗੱਲ ਕਰ ਲਈ ਵੀ ਸਾਰਾ ਰਿਕਾਰਡ ਆਪਣੇ ਕੋਲ ਇਹਨਾਂ ਦਾ ਮੈਂਸ਼ਨ ਹੈ।
ਤੇਰਾਂ ਤੋਂ ਲੈ ਕੇ ਸਾਰਾ ਕੱਲੇ ਕੱਲੇ ਦਾ ਆਪਣੇ ਕੋਲ ਉਹ ਆ ਜੀ। ਇਹ ਨਹੀਂ
ਠੀਕ ਹੈ ਜੀ। ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਬਾਈ ਪਿੰਡ ਉਪਲੀ, ਤਹਿਸੀਲ ਵੀ ਬਰਨਾਲਾ, ਤੇ ਸੱਜਣਾ ਨੂੰ ਜੇ ਗੱਲ ਕਰ ਲਈਏ ਜ਼ਿਲ੍ਹਾ ਵੀ ਬਾਈ ਬਰਨਾਲਾ ਰਹਿ ਜਾਂਦਾ ਹੈ, ਕਿਉਂਕਿ ਅੱਜ ਦੀ ਵੀਡੀਓ ਮੋਟੀਵੇਸ਼ਨਲ ਵੀਡੀਓ ਬਣਾਵਾਂਗੇ, ਸੇਲ ਵਾਲੇ ਇਹਦੇ ਚ ਕੋਈ ਜਾਨਵਰ ਨਹੀਂ ਜੇ ਮੈਂ ਗੱਲ ਕਰ ਲਾਂ।
ਲਾਈਟਾਂ ਮਾਰ।
ਤੇ ਬਾਕੀ ਜਿਹੜੀ ਗੱਲ ਆ, ਪੰਜਾਹ ਤੋਂ ਸੱਠ ਜਾਨਵਰ ਦਿਖਾਊਂਗਾ, ਦੁੱਧ ਵਾਲੇ ਵੀ ਦਿਖਾਵਾਂਗੇ। ਦੁੱਧ ਵਾਲੇ ਜਿਹੜੇ ਦਿਖਾਵਾਂਗੇ ਉਹ ਦਿਖਾਵਾਂਗੇ ਬਾਈ ਪੰਦਰਾਂ ਲੀਟਰ ਤੋਂ ਲਾ ਕੇ ਬਾਈ ਲੀਟਰ ਤੱਕ ਦਾ ਸਰਕਾਰੀ ਚਵਾਈਆਂ ਹੋਈਆਂ ਹੋਈਆਂ ਨੇ। ਆਪਾਂ ਪਹੁੰਚੇ ਆ ਸਰਪੰਚ Dairy farm ਉਪਲੀ ਤੇ, ਕਿਉਂਕਿ ਇਹ ਸੱਜਣਾ ਦਾ ਨਾ ਦੁੱਧ ਦੇ ਨਾਲ ਨਾਲ ਜੇ ਮੈਂ ਗੱਲ ਕਰ ਲਾਂ ਬਰੀਡਿੰਗ ਦਾ ਕੰਮ ਵੀ ਆ, ਤੇ ਬੱਚੇ ਵੀ ਸਾਰੇ ਤੁਹਾਨੂੰ ਦਿਖਾਊਂਗਾ ਜਿਹੜੇ ਬਰੀਡ ਇਹਨਾਂ ਨੇ ਤਿਆਰ ਕਰੀ ਆ ਵੀ ਕਿਹੜੇ ਕਿਹੜੇ ਟੀਕਿਆਂ ਦੇ ਨੇ। ਤੇ ਮੇਨ ਗੱਲ ਆ ਜਿਹੜੀ ਪੋਰਸ਼ਨ ਵੀ ਅਲੱਗ-ਅਲੱਗ ਨੇ ਬਾਈਆਂ ਦੇ। ਇੱਕ ਇਧਰਲੇ ਬੰਨੇ ਮਾਰਦੇ ਤਰਸ ਕੈਮਰਾ, ਇਧਰਲੇ ਬੰਨੇ ਬਾਈ ਹੋਰਾਂ ਨੇ ਝੋਟੀਆਂ ਰੱਖੀਆਂ ਹੋਈਆਂ ਨੇ। ਤੇ ਹੁਣ ਮੈਂ ਤੁਹਾਨੂੰ ਜਿਹੜੇ ਬੰਨੇ ਲੈ ਕੇ ਚੱਲੂੰਗਾ, ਇੱਧਰ ਵੀ ਆ ਜਾ, ਇਧਰਲੇ ਬੰਨੇ ਹੈਗੇ ਨੇ ਦੁੱਧ ਵਾਲੇ ਜਾਨਵਰ ਕੱਲੇ, ਤੇ ਸਾਹਮਣੇ ਪਰਲੇ ਬੰਨੇ ਸੱਜਣੋਂ ਹੈਗੇ ਨੇ ਬਾਈ ਹੋਰਾਂ ਦੇ ਰੱਖੇ ਹੋਏ ਤੋਕੜ ਗੱਭਣਾ, ਕਿਉਂਕਿ ਅਲੱਗ-ਅਲੱਗ ਪੋਰਸ਼ਨ ਨੇ ਬਾਈ ਹੋਰਾਂ ਦੇ ਬਣਾਏ ਹੋਏ। ਪਹਿਲਾਂ ਦੁੱਧ ਵਾਲਿਆਂ ਤੋਂ ਸ਼ੁਰੂ ਕਰਾਂਗੇ ਤੇ ਬਾਈ ਨਾਲ ਕਰਾਵਾਂਗੇ ਗੱਲਬਾਤ। ਲੈ ਇੱਕ ਵਾਰੀ ਜਿਹੜੇ ਸੱਜਣ ਆਏ ਹੋਏ ਨੇ ਤਾਂ ਉਹਨਾਂ ਨੂੰ ਵੀ ਮਿਲਾ ਦੇ ਸਾਰਿਆਂ ਨੂੰ। ਹੋਰ ਬਾਈ ਕੀ ਹਾਲ ਆ?
ਬਹੁਤ ਵਧੀਆ ਵੀਰੇ, ਬਹੁਤ ਬਹੁਤ ਤੁਹਾਡਾ ਇੱਥੇ ਪਹੁੰਚਣ ਤੇ ਧੰਨਵਾਦ। ਤੇ ਨਾਮ ਨਛੱਤਰ ਸਿੰਘ ਹੈ ਜੀ, ਪਿੰਡ ਨਛੱਤਰ ਸਿੰਘ, ਪਿੰਡ ਉਪਲੀ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਵੀ ਬਰਨਾਲਾ ਜੀ।
ਨਾਮ ਦੱਸ ਦੋ ਕੀ ਆ? ਨਛੱਤਰ ਸਿੰਘ, ਪਿੰਡ ਉਪਲੀ, ਤਹਿਸੀਲ ਵੀ ਬਰਨਾਲਾ। ਬਾਕੀ ਇਹ ਸੱਜਣ ਤੁਸੀਂ ਨੇ ਬੀ ਐਫ ਏ ਦੇ ਮੇਲੇ ਤੇ ਯਾਰ ਧਨੌਲੇ ਤੇ ਅਕਸਰ ਗਰਾਊਂਡ ਦੇ ਵਿੱਚ ਫਿਰਦਾ ਦੇਖਿਆ ਵੀ ਹੋਊਗਾ, ਤੇ ਇੱਕ ਦੋ ਦਿਨਾਂ ਦੇ ਵਿੱਚ ਮੇਰਾ ਖਿਆਲ ਆ ਕੋਈ ਚੰਗਾ ਅਹੁਦਾ ਵੀ ਦੇਣਗੇ ਆਪਾਂ ਨੂੰ ਬੀ ਐਫ ਏ ਵਾਲੇ।
ਜ਼ਿਲ੍ਹਾ ਬਰਨਾਲੇ ਜ਼ਿਲ੍ਹੇ ਦਾ ਪ੍ਰਧਾਨ ਬਣਦੇ ਆ ਜੀ।
ਹਾਂ, ਬਰਨਾਲੇ ਜ਼ਿਲ੍ਹੇ ਦਾ ਬਾਈ ਨੂੰ ਪ੍ਰਧਾਨ ਵੀ ਨਿਯੁਕਤ ਕਰਨਗੇ, ਕਿਉਂਕਿ ਇਹ ਗੱਲ ਕਰ ਲਾਂ ਯਾਰ ਬਾਈ ਲੰਬੇ ਟਾਈਮ ਤੋਂ ਬਰੀਡਿੰਗ ਤੇ ਕੰਮ ਕਰਦਾ ਹਨਾ।
ਹਾਂਜੀ ਹਾਂ, ਤੇਰਾਂ ਤੋਂ ਲਾ ਕੇ ਤਾਂ ਜਾਨੀ ਫੁੱਲ ਨੌਲੇਜ ਤੇ ਕੰਮ ਕਰਦਾ ਜੀ।
ਹਾਂ ਠੀਕ ਹੈ ਜੀ।
ਤੂੰ ਤਾਂ ਪਹਿਲਾਂ ਬਚਪਨ ਤੋਂ ਚੱਲਦੇ ਨੇ ਕੰਮ ਦਾ।
ਹਾਂ, ਬਚਪਨ ਤੋਂ ਮਤਲਬ ਚੱਲਦਾ ਆਉਂਦਾ ਵੀ ਜਿਵੇਂ ਆਪਾਂ ਹਾਂ ਕਹਿ ਦਈਏ ਵੀ ਬਜ਼ੁਰਗ ਘਰੇ ਰੱਖਦੇ ਆਉਂਦੇ ਨੇ।
ਹਾਂ, ਖੇਤੀਬਾੜੀ ਦੇ ਨਾਲ ਤਾਂ ਪਹਿਲਾਂ ਤੋਂ ਹੀ ਚੱਲਦਾ ਹੁੰਦਾ ਸੀ, ਨਾਲ ਬਜ਼ੁਰਗਾਂ ਤੋਂ ਲਾ ਕੇ ਆਪਾਂ ਕਰਦੇ
ਲੈ ਇਧਰਲੇ ਬੰਨੇ ਸੱਜਣ ਮਿਲਾਉਣੇ ਸ਼ੁਰੂ ਕਰਦੇ ਆ, ਬਾਈ ਤੇ ਮਾਰਦੇ ਕੈਮਰਾ। ਨਾਮ ਦੱਸ ਦੇ ਬੱਚੀ ਕੀ ਆ ਤੇਰਾ? ਕਰਨਵੀਰ ਸਿੰਘ ਨਾਮ ਆ, ਉੱਚੀ ਬੋਲਦੇ। ਨਾਲੇ ਆਹ ਸਟਰਾ ਵੀ ਦਿਖਾ ਦੇ ਜਿਹੜੇ ਤੇ ਹੱਥ 'ਚ ਫੜ ਰੱਖੇ ਨੇ, ਇਹ ਵੀ ਦਿਖਾਊਂਗਾ ਤੁਹਾਨੂੰ ਮੈਂ, ਕੱਲੇ ਕੱਲੇ ਦੀ ਜਾਣਕਾਰੀ ਦੇਊਂਗਾ। ਤੇ ਬਾਈ ਸੰਗ ਦਾ ਜ਼ਰੂਰ ਆ ਥੋੜਾ ਜਿਹਾ, ਇਹਦੀ ਸੰਗ ਵੀ ਖੋਲਾਂਗੇ ਆਪਾਂ। ਬਾਕੀ ਆ ਜਾਓ ਬਾਈ ਜੀ।
ਆਪਣਾ ਨਾਮ ਦੱਸ ਦੇ। ਆਹ ਬੰਦਾ ਓਏ ਸਾਂਭ ਸੰਭਾਲ ਕਰਦਾ ਧਰਨ, ਆਹ ਸਾਂਭਦਾ ਫਾਰਮ ਅੱਧੇ ਤੋਂ ਵੱਧ।
ਇਹ ਸ਼ਾਮ ਦਾ ਸਾਰਾ ਨੌ ਸਾਲ ਹੋ ਗਏ ਜੀ।
ਕੀ ਨਾਮ ਆ ਤੇਰਾ?
ਰਾਜਵਿੰਦਰ ਸਿੰਘ ਜੀ,
ਰਾਜਵਿੰਦਰ ਸਿੰਘ। ਤੇਰਾ ਕਿਹੜਾ ਪਿੰਡ ਆ?
ਉਪਲੀ ਜੀ।
ਤੇਰਾ ਪਿੰਡ ਉਪਲੀ ਵਾਲਾ। ਆ ਜਾ, ਸੱਜਣਾ ਨੂੰ ਮਿਲਿਆ ਦੀ। ਇਹ ਸੱਜਣਾ ਨੂੰ ਬਾਈ ਸ਼ੌਂਕ ਆ। ਬਾਈ ਆਪਣਾ ਨਾਮ ਕੀ ਆ?
ਪਰਮਜੀਤ ਸਿੰਘ ਆ ਵੀਰੇ।
ਪਰਮਜੀਤ ਸਿੰਘ। ਤੁਸੀਂ ਬਾਈ ਦੇ ਬਰਾਦਰ ਆ ਗਏ ਹਨਾ?
ਹਾਂਜੀ ਹਾਂਜੀ।
ਮੇਰਾ ਖਿਆਲ ਜੌਬ ਕਰਦੇ ਹੋ ਕਿਤੇ ਹਨਾ?
ਹਾਂਜੀ ਵੀਰੇ, ਕਲੀਨਿਕ ਆਪਣਾ ਇੱਥੇ ਪਿੰਡ ਹੀ।
ਅੱਛਾ, ਕਲੀਨਿਕ ਆ। ਆਪਣਾ ਕੀ ਨਾਮ ਆ ਬਾਈ?
ਗੁਰਦੇਵ ਸਿੰਘ ਵੀਰੇ।
ਆਪਣਾ ਕੀ ਆ ਜੀ? ਆਪਣਾ ਬਾਈ ਤੁਸੀਂ ਵੀ ਉੱਚੀ ਬੋਲ ਦਿਓ ਬਾਈ ਥੋੜਾ ਜਿਹਾ।
ਰਸਵੀਰ ਸਿੰਘ ਜੀ।
ਇਹ ਆਪਣਾ ਨੰਬਰਦਾਰ ਸਾਹਿਬ ਆਪਣੇ ਪਿੰਡ ਦੇ ਜੀ।
ਅੱਛਾ, ਪਿੰਡ ਦੇ ਨੰਬਰਦਾਰ ਸਾਹਿਬ ਤਾਂ ਵੀ ਨਹੀਂ ਸੰਗਦੇ, ਗਾਹਾਂ ਨੂੰ ਆ ਜਾਓ ਫਿਰ, ਆ ਜਾਓ ਆ ਜਾਓ ਗਾਹਾਂ ਨੂੰ ਆ ਜਾਓ।
ਹਾਂ ਹਾਂ, ਇਹ ਨੰਬਰਦਾਰ ਸਾਹਿਬ ਮ- ਹਾਂ ਹਾਂ,
ਔਰ ਮੈਂ ਵੀ ਨੰਬਰਦਾਰ ਹੀ ਆ, ਅਸੀਂ ਵੀ ਨੰਬਰਦਾਰ ਆ ਬਾਈ ਪਿੰਡ ਦੇ। ਉਹ ਬਾਈ ਦਾ ਨਾਮ?
ਇਹ ਆਪਣਾ ਛੋਟਾ ਭਰਾ ਜੇ ਨੇ ਜੀ।
ਛੋਟਾ ਭਰਾ ਜੀ ਉਹਨਾਂ ਦਾ।
ਹਾਂ, ਇਹ ਵੀ ਛੋਟੇ ਭਰਾ ਨੇ।
ਠੀਕ ਹੈ ਜੀ ਗੱਲ। ਇਹ ਜੌਬ ਕਰਦੇ ਨੇ, ਕਿਹੜੇ ਮਹਿਕਮੇ ਜੌਬ ਕਰਦੇ ਤੁਸੀਂ?
ਐਜੂਕੇਸ਼ਨ ਡਿਪਾਰਟਮੈਂਟ 'ਚ ਅਕਾਊਂਟੈਂਟ ਦੀ ਜੋਬ ਬਈ।
ਅੱਛਾ, ਨਾਲੇ ਬੰਦਾ ਤੁਹਾਨੂੰ ਲੱਗਦਾ ਹੋਊ ਦੇਖਣ ਨੂੰ ਵੀ ਸਿੰਪਲ ਆ ਬੰਦਾ।
ਹਾਂਜੀ ਹਾਂਜੀ।
ਜਦੋਂ ਅਸੀਂ ਆਏ ਆ ਨਾ, ਬਾਈ ਹੋਰੀ ਮਸ਼ੀਨ ਲੱਗ ਰਹੇ ਤੇ ਖੋਲਣ, ਮੈਨੂੰ ਐ ਦਿਮਾਗ ਤੇ ਮਸ਼ੀਨ ਠੀਕ ਕਰਨ ਵਾਲਾ ਕਾਰੀਗਰ ਆ ਆਪਣਾ ਇਹ।
ਹਾਂਜੀ ਹਾਂਜੀ,
ਪਰ ਜਦੋਂ ਬਾਈ ਨਾਲ ਜਰਾ ਗੱਲਾਂ ਬਾਤਾਂ ਤੋਂ ਪਤਾ ਲੱਗਿਆ ਨਾ, ਬਾਈ ਕਹਿੰਦਾ ਯਾਰ ਵੀ ਵਧੀਆ ਜੌਬ ਤੇ ਅਫਸਰ ਲੱਗਿਆ ਹੋਇਆ। ਤੇ ਜਿਹੜੇ ਸੱਜਣ ਯਾਰ ਲੱਗੇ ਨੇ ਘਰਾਂ 'ਚ ਵਿਹਲੇ ਰਹਿੰਦੇ ਨੇ, ਉਹਨਾਂ ਨੂੰ ਇੱਕ ਗੱਲ ਹੋਰ ਵੀ ਆਖੂੰਗਾ ਵੀ ਯਾਰ ਕੰਮ 'ਚ ਧਿਆਨ ਰੱਖਿਆ ਕਰੋ, ਕੰਮ 'ਚ ਬਾਈ ਮਨ ਲੱਗਿਆ ਰਹਿੰਦਾ ਹਨਾ।
ਨਹੀਂ ਲੱਗਿਆ ਰਹਿੰਦਾ ਜੀ।
ਜੌਬ ਦੇ ਨਾਲ ਨਾਲ ਜੇ ਆਪਾਂ ਕੰਮ ਕਰਦੇ ਆ ਯਾਰ, ਉਹਦੇ ਨਾਲ ਵੀ ਸੰਤੁਸ਼ਟੀ ਰਹਿੰਦੀ ਆ, ਵੀ ਸਟ੍ਰੈਸ ਦਾ ਬੰਦਾ ਸ਼ਿਕਾਰ ਨਹੀਂ ਹੁੰਦਾ ਹਨਾ।
ਹਾਂਜੀ ਹਾਂ ਜੀ, ਹਾਂਜੀ ਹਾਂ।
ਇਧਰਲੇ ਬੰਨੇ ਸ਼ੁਰੂ ਕਰ ਲਈ ਆਪਾਂ
ਨਾ ਪਰਿਵਾਰ ਦਾ ਬਹੁਤ ਸਾਥ ਆ ਜੀ ਸਾਰੇ ਦਾ, ਤੜਕੇ ਤੋਂ ਲੈ ਕੇ ਸ਼ਾਮ ਤੱਕ।
ਨਾ। ਸਾਰੇ ਪਰਿਵਾਰ ਦਾ ਸਾਥ ਬਾਈ ਕਹਿੰਦਾ ਫੁੱਲ ਆ, ਇਹੀ ਜੀ ਗੱਲ ਨਹੀਂ।
ਹਾਂ, ਤਾਂ ਪਰਿਵਾਰ ਵਧੀਆ ਆਪਣਾ ਜੀ, ਚਾਚਾ
ਬਾਕੀ ਇਹ ਸੱਜਣ ਵੀ ਯਾਰ ਸ਼ੌਕੀਨ ਨੇ ਸੱਜਣ ਜਿਹੜੇ ਦੇਖਣ ਆਏ ਨੇ ਇੱਥੇ, ਕਿਉਂਕਿ ਬਾਈ ਦੇ ਨਾਲ ਨਾਲ ਜੇ ਮੈਂ ਗੱਲ ਕਰ ਲਾਂ, ਘੱਟੋ ਘੱਟ ਸੌ ਪੰਜਾਹ ਬੰਦੇ ਨੂੰ ਬਾਈ ਨੇ ਇਹ ਸ਼ੌਂਕ ਪੈਦਾ ਕਰਤਾ ਆਪਦੇ ਏਰੀਏ ਦੇ ਵਿੱਚ।
ਹੂੰ। ਚੱਲ ਪੁੱਤ, ਪਿੰਡ 'ਚ ਬਹੁਤ ਵਧੀਆ ਜੀ, ਆਪਣੇ ਨਾਲ ਵਿਚਾਰੇ ਰਾਏ ਲੈਂਦੇ, ਆਪਾਂ ਵੀ ਉਹਨੂੰ ਚੰਗੀ ਰਾਏ ਦਿੰਦੇ ਆ।
ਠੀਕ ਆ, ਨਾਲ ਨਾਲ ਤਰਸ ਜਾਨਵਰ ਵੀ ਦਿਖਾਉਂਦਾ ਰਹੀ। ਟਾਈਮ ਵੀ ਦੋ ਕੁ ਵਜੇ ਦਾ, ਉਹ ਹਿਸਾਬ ਨਾਲ ਕਰ ਲਿਓ ਜੱਜਮੈਂਟ। ਜਿਵੇਂ ਇਹ ਝੋਟੀ ਦਾ ਨਾ ਲੇਵਾ ਲੂਵਾ ਸੱਜਣੋਂ ਬੈਕ ਤੇ ਜਦੋਂ ਇਹਨੇ ਡੰਗ ਤੇ ਬਣਨਾ, ਉਹੀ ਗੱਲ ਆ ਵੀ ਪੰਡ ਲੇਵੇ ਦੀ ਬਣਾ ਲੈਣੀ ਆ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਚੌਥਾ ਜੀ, ਇੱਕੀ ਲੀਟਰ ਦੁੱਧ ਦਾ ਰਿਕਾਰਡ ਆ, ਸਰਕਾਰੀ 'ਚ ਦੋ ਵੇਰ ਹੋਇਆ ਹੈ ਵੀਹ ਤੋਂ।
ਸਰਕਾਰੀ ਚਵਾਈਆਂ ਚ ਦੋ ਵਾਰੀ ਇਹਦਾ ਰਿਕਾਰਡ ਆ।
ਹਾਂ ਹਾਂ, ਘੱਟੋ ਘੱਟ ਦੋ ਢਾਈ ਮਹੀਨੇ ਤੱਕ ਚੱਲੀ ਹੋਈ ਆ, ਕੋਈ ਇਹ ਨਹੀਂ ਵੀ ਇੱਕ ਦਿਨ ਨਹੀਂ, ਨਾਰਮਲ ਤੇ ਸੋਲਾਂ ਸਤਾਰਾਂ ਕਿਲੋ ਤਾਂ ਨਾਰਮਲ ਦਿੰਦੀ ਹੈਗੀ।
ਠੀਕ ਆ ਗੱਲ। ਅੱਛਾ, ਸਤਾਰਾਂ ਸੋਲਾਂ ਵੀ ਆਮ ਨਾਰਮਲ ਸੇਵਾ ਤੇ ਚੱਲਦੀ ਰਹਿੰਦੀ ਆ।
ਹੁਣ ਇਹ ਦੋ ਢਾਈ ਮਹੀਨੇ ਦੀ, ਤਿੰਨ ਕੁ ਮਹੀਨੇ ਦੀ ਗੱਭਣ ਆ ਗਈ, ਚੈੱਕ ਪਾਸ ਹੋ ਗਈ ਜੀ ਇਹ, ਤੇ ਅੱਜ ਵੀ ਸੋਲਾਂ ਤੋਂ ਸਾਢੇ ਸੋਲਾਂ ਕਿਲੋ ਦੁੱਧ ਤਿਆਰ ਹੈ ਜੀ, ਹਜੇ ਵੀ ਤਿਆਰ ਹੈ ਜੀ।
ਠੀਕ ਆ ਜੀ। ਅੱਛਾ, ਸੋਲਾਂ ਸਤਾਰਾਂ ਹਜੇ ਵੀ ਤਿਆਰ ਆ। ਲੈ ਹੁਣ ਤਰਸ ਆ ਜਾਵੇ ਦੋ ਨੰਬਰ ਵਾਲੇ ਤੇ, ਮੈਨੂੰ ਝੋਟੀ ਪੰਚੀ ਲੱਗਦੀ ਆ। ਇਹਦਾ ਕਿਹੜਾ ਸੂਆ?
ਇਹ ਕੱਟੀ ਹੈ ਜੀ, ਮੰਨ ਖੀਰੀ ਸੂਈ ਹੋਈ ਆ, ਤੇਰਾਂ ਲੀਟਰ ਦੁੱਧ ਤੇ ਚੱਲ ਰਹੀ ਹੈਗੀ।
ਅੱਛਾ, ਠੀਕ ਆ ਜੀ।
ਬਸ ਤੁਸੀਂ ਐਂ ਲਾ ਲਓ ਵੀ ਸਰਕਾਰੀ ਸੀਮਨ ਦੀ ਆ, ਨੋਮੀਨੇਟ ਟੀਕੇ ਦੀ ਆਲਾ, ਸਰਕਾਰੀ ਸਰਕਾਰੀ ਦੀ ਆ, ਨੋਮੀਨੇਟ ਟੀਕੇ ਦੀ ਆ।
ਅੱਛਾ, ਇਹ ਆ ਗਈ, ਇਹ ਆ ਗਈ ਸਰਕਾਰੀ ਸੀਮਨ।
ਇਹਦੀ ਮਾਂ ਦਾ
ਠੀਕ ਆ ਜੀ। ਇਹ ਜਿਹੜੇ ਆਪਣੇ ਪੰਜਾਬ ਵਾਲੇ ਸਰਕਾਰੀ ਆ ਗਏ ਜਾਂ Hldb ਵਾਲੇ ਆ ਗਏ?
ਨਹੀਂ, ਆਪਣਾ ਪੰਜਾਬ ਵਾਲੇ ਮੋਗੇ ਦੀ ਆ, ਮੋਗੇ ਦਾ ਆਪਣਾ
ਲੈ ਸੱਜਣੋ, ਆ ਪੰਜਾਬ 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 ਵਾਲੇ ਸਰਕਾਰੀ ਸੀਮਨ ਦੀ ਆ, ਤੇਰਾਂ ਕਿਲੋ ਤੇ ਖੀਰੀ ਚੱਲਦੀ ਆ।
ਖੀਰੀ
ਵੀ ਜਿਹੜੇ ਯਾਰ ਬੰਦੇ ਕਹਿ ਦਿੰਦੇ ਨੇ ਪੰਜਾਬ ਵਾਲੇ ਝੋਟਿਆਂ ਦੇ ਲਾ ਲਓ ਜਾਂ ਬੱਚੇ ਦੁੱਧ ਨਹੀਂ ਦਿੰਦੇ ਨਾ, ਇਹ ਤੇਰਾਂ ਕਿਲੋ ਸਰਕਾਰੀ ਚ ਆਪਣਾ ਸਰਕਾਰੀ ਸੀਮਨ ਦੀ ਆ, ਪਹਿਲੇ ਸੂਏ ਮੂੰਹੋਂ ਖੀਰੀ ਆ।
ਆ ਦੇਖੋ ਜੀ। ਹਾਂ ਦੇਖੋ ਜੀ,
ਤੇ ਲੇਵੇ ਲੂਵੇ ਦੀ ਬਣਾਵਟ ਦੇਖ ਸਕਦੇ ਹੋ। ਤੇ ਹੁਣ ਮਾਰਦੇ ਆ ਇਹਦੇ ਤੇ ਕੈਮਰਾ।
ਇਹ ਦੂਜੇ ਸੂਏ ਆ ਜੀ।
ਹਾਂਜੀ,
ਇਹਨੇ ਪਹਿਲੇ ਸੂਏ ਚੌਦਾਂ ਕਿਲੋ ਦੁੱਧ ਕੱਢਿਆ ਤੇ ਐਤਕੀ ਥੋੜੀ ਜਿਹੀ ਜੇਰ ਦੀ ਸਮੱਸਿਆ ਆਉਣੇ ਕਰਕੇ ਹੁਣ ਵੀ ਇਹ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਤੇ ਚੱਲ ਰਹੀ ਆ, ਤੇ ਤਿੰਨ ਚਾਰ ਮਹੀਨੇ ਦੀ ਇਹ ਵੀ ਗੱਭਣ, ਇਹ ਵੀ ਗੱਭਣਾ।
ਤਿੰਨਾਂ ਚਾਰਾਂ ਦੀ ਇਹ ਗੱਬਣ। ਇਹ ਗੱਬਣ ਵਾਲੀਆਂ ਨਾਲੋਂ ਫਿਰ ਦੋ ਤਾਜ਼ੀਆਂ ਚ ਆਪਾਂ ਕਿਵੇਂ ਬੰਨੀਆਂ ਇਧਰਲੇ ਬੰਨੇ ਫਿਰ?
ਇਹ ਮੰਨਣਾ ਕੋਈ ਗੱਲ ਨਹੀਂ, ਦੁੱਧ ਤੇ ਵਧੀਆ ਚੱਲ ਰਹੀਆਂ ਨੇ, ਜਿਹੜੇ ਚੌਦਾਂ ਲੀਟਰ ਦੇ ਲਾਗੇ ਭਾਗੇ ਚੱਲ ਰਹੀਆਂ ਨੇ ਉਹ ਆਪਾਂ ਸਾਰੇ ਇੱਥੇ ਲਾਈਆਂ ਹੋਈਆਂ ਨੇ, ਤੇ ਜਿਹੜੀਆਂ ਮੰਨ ਦਸ ਗਿਆਰਾਂ ਤੇ ਥੱਲੇ ਟੋਕੜਾਂ ਨੇ ਉਹ ਉਧਰ ਪਾਈਆਂ ਹੋਈਆਂ ਨੇ, ਉਹ ਉਧਰ ਨੇ।
ਅੱਛਾ, ਹਾਂਜੀ, ਠੀਕ ਹੈ ਜੀ। ਹਾਂਜੀ, ਅੱਛਾ, ਉਹ ਉਧਰਲੇ ਬੰਨੇ ਪਾਈਆਂ ਨੇ ਵੀ ਇਹਨਾਂ ਦੀ ਸੇਵਾ ਹਜੇ ਤਾਜ਼ੀਆਂ ਜਿੰਨੀ ਚੱਲਦੀ ਆ, ਤਾਜ਼ੀਆਂ ਜਿੰਨੀ ਚੱਲਦੀ ਆ।
ਹਾਂ, ਜਿਹੜੀਆਂ ਬਾਰਾਂ ਤੋਂ ਲੈ ਕੇ ਤਾਜ਼ੇ ਨੇ ਸੇਵਾ ਚੱਲਦੀ ਹੈ ਇਹਨਾਂ ਦੀ। ਹਾਂ,
ਲੈ ਹੁਣ ਤਰਸ ਇਹਦੇ ਤੇ ਮਾਰਦੇ ਕੈਮਰਾ, ਇਹਦੀ ਕੀ ਗੱਲਬਾਤ ਆ ਬਾਈ?
ਇਹਨੂੰ ਮੰਨਣਾ ਸੂਈ ਨੂੰ ਹੋ ਗਏ ਛੇ ਤੋਂ ਸੱਤ ਮਹੀਨੇ ਜੀ, ਤੇ ਚਾਰ ਤੋਂ ਸਾਢੇ ਚਾਰ ਮਹੀਨੇ ਹੋ ਗਏ ਇਹਨੂੰ ਗੱਭਣ ਹੋਈ ਨੂੰ, ਤੇ ਅੱਜ ਵੀ ਇਹ ਤੇਰਾਂ ਸਾਢੇ ਤੇਰਾਂ ਲੀਟਰ ਦੁੱਧ ਤੇ ਚੱਲ ਰਹੀ ਆ।
ਠੀਕ ਆ ਜੀ। ਹਾਂਜੀ, ਠੀਕ ਆ ਜੀ। ਅੱਛਾ, ਤੇਰਾਂ ਸਾਢੇ ਤੇਰਾਂ ਤੇ ਚੱਲਦੀ ਆ।
ਹਾਂ, ਤੇ ਮੰਨ ਇਹਦਾ ਰਿਕਾਰਡ ਵੀ ਵੀਹ ਤੋਂ ਉੱਤੇ ਹੈਗਾ ਸਰਕਾਰੀ ਦੇ ਵਿੱਚ, ਟੋਕਨ ਨੰਬਰ ਲਵੇ ਲਾ ਕੇ ਦਿਖਾ ਸਕਦਾ, ਜਦੋਂ ਮਰਜ਼ੀ ਸਰਚ ਮਾਰ ਕੇ ਲਾ ਕੱਢ ਸਕਦਾ ਘੱਟੋ।
ਅੱਛਾ, ਵੀਹ ਤੋਂ ਉੱਤੇ ਦਾ ਰਿਕਾਰਡ ਹੈ ਸਰਕਾਰੀ ਕੋਲੇ। ਇਹ ਇੱਕ ਸਰਚ ਕਿੱਥੋਂ ਹੁੰਦਾ ਹੁੰਦਾ ਜੀ? ਇਹਦੀ ਸਮੱਸਿਆ ਬਾਹਲੀ ਆਉਂਦੀ ਆ ਸੱਜਣਾ ਨੂੰ।
ਇਹ ਆਪਣਾ ਸਰਕਾਰੀ ਡਾਕਟਰ ਸਾਹਿਬ ਦੇ ਲਵੋਂ ਕਰ ਸਕਦੇ ਆ, ਉਹ ਆਪਣਾ ਉਹਨਾਂ ਲਵੇ ਸਾਈਡ ਆ ਜੀ, ਮੰਨ ਉਹਨਾਂ ਜਿਹੜੇ ਆਪਣਾ ਸਾਈਡ ਤੇ ਆ ਉਹ ਕੱਢ ਕੇ
ਠੀਕ ਆ ਜੀ, ਵੀ ਮਤਲਬ ਉਹਨਾਂ ਨੂੰ ਕੋਈ ਸਾਈਟ ਪਤਾ ਹੁੰਦੀ ਆ। ਠੀਕ ਆ ਜੀ, ਠੀਕ। ਲੈ ਦਰ ਸੋਹਣਾ ਇਹ ਤੇ ਮਾਰਦੇ ਕੈਮਰਾ, ਓਏ ਆਹ ਦਿਖਾ ਦੇ, ਕਪੈਨ ਜਿੱਡੀ ਝੋਟੀ ਬੰਨ ਰੱਖੀ ਆ ਬਾਈ ਨੇ, ਲਾ ਖੁੰਝੇ ਚ ਰੱਖੀ ਆ ਇੱਕ ਪਾਸੇ।
ਇਹ ਬਸ ਨਾ ਨਾ ਨਾਜ਼ਰ ਤੋਂ ਨਹੀਂ ਬਸ, ਇਹਦਾ ਇਹਦੀ ਤਾਂ ਗੱਲ ਕਰ ਫਲੈਰੀ ਪੈ ਗਈ ਜੀ ਇਹਨੂੰ, ਨਹੀਂ ਇਹਦੀ ਤਾਂ ਕੋਈ ਕੀਮਤ ਹੀ ਨਹੀਂ ਸੀਗੀ।
ਕਿੰਨਾ ਨਜ਼ਰ ਨੁਜ਼ਰ ਤੋਂ ਡਰ ਜਾ ਲੱਗਦਾ ਵੀ ਉਧਰਲੇ ਬੰਨੇ ਨਜ਼ਰ ਨੁਜ਼ਰ ਨਾ ਲੱਗ ਜੇ ਕੋਈ। ਅੱਛਾ ਜੀ, ਇਹ ਮੇਰਾ ਖਿਆਲ ਆ ਜੇ ਆਪਾਂ ਗੱਲ ਕਰ ਲਈਏ ਯਾਰ ਹੈਗੀ ਆ ਦੋ ਤਿੰਨ ਮੈਸਾਂ ਜਿੱਡੀ ਹਨਾ।
ਦੇਖੋ ਜੀ ਮੇਰੇ ਕੱਦ ਬਰਾਬਰ ਹੀ ਮੰਨੋ ਇਹਨੂੰ।
ਆ ਮੈਂ ਤਾਂ ਦਿਖਣਾ ਵੀ ਨਹੀਂ, ਮਾੜਾ ਮੋਟੀ ਦਿਖੂੰਗਾ ਇੱਧਰਲੇ ਬੰਨੇ ਹੋ।
ਹਾਂ, ਇਹ ਦੂਜੇ ਸੂਏ ਆ ਜੀ, ਤੇ ਸੱਤ ਸਾਢੇ ਸੱਤ ਮਹੀਨੇ ਹੋ ਗਏ ਸੂਈ ਨੂੰ, ਹਜੇ ਵੀ ਨੌ ਲੀਟਰ ਦੁੱਧ ਹੈਗਾ, ਤੇ ਮੰਨ ਐ ਲਾ ਲਓ ਵੀ ਸਾਢੇ ਪੰਜ ਤੋਂ ਛੇ ਮਹੀਨਿਆਂ ਦੀ ਗੱਭਣ।
ਠੀਕ ਹੈ ਜੀ, ਠੀਕ ਹੈ। ਮੇਰਾ ਖਿਆਲ ਆ ਤਰਸੇ ਇੱਧਰ ਤੋਂ ਦਿਖਾ ਦਿਓ ਇੱਕ ਵਾਰੀ, ਬੈਕ ਤੋਂ ਦਿਖਾ ਦੇ। ਬਾਡੀ ਬੂਟੀ ਐਡੀ ਝੋਟੀ ਜੇ ਗੱਲ ਕਰ ਲਈਏ ਯਾਰ, ਮੈਨੂੰ ਸੱਤ ਅੱਠ ਮਹੀਨੇ ਹੋ ਗਏ ਫੀਲਡ 'ਚ ਜਾਂਦੇ ਨੂੰ, ਵੀ ਯਾਰ ਐਡੇ ਕੱਦ ਕਾਠ ਵਾਲੀ ਐਡੇ ਮਜ਼ਬੂਤ ਸਟਰਕਚਰ ਦੀ ਗੱਲ ਕਰ ਲਾਂ ਯਾਰ, ਆਪਾਂ ਨੇ ਐਡਾ ਜਾਨਵਰ ਦੇਖਿਆ ਨਹੀਂ, ਐਵੇਂ ਕਹਿ ਦਈਏ ਦੇਖਿਆ ਬਾਈ ਦੇ ਫਾਰਮ ਤੇ ਆ ਪਹਿਲੀ ਵਾਰੀ।
ਤਾਂ ਤਾਜੀ ਦਾ ਬਾਈ ਰੱਬ ਕਿਰਪਾ ਰੱਖੇ ਜੇ ਇਹਦੀ ਸਹੀ ਸਲਾਮਤ ਸੂਪੀ ਤਾਂ ਬਾਈ ਲੀਟਰ ਤੋਂ ਪਾਈ ਉੱਤੀ ਚਵਾਵਾਂਗੇ।
ਤਾਜੀ ਦਾ ਕਿੰਨਾ ਕੁ ਦੁੱਧ ਆ ਬਾਈ ਇਹਦਾ? ਹਾਂਜੀ, ਅੱਛਾ, ਬਾਈ ਲੀਟਰ ਤੋਂ ਨਾ ਬਾਡੀ ਬੂਡੀ ਬਹੁਤ ਆ, ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ।
ਹਾਂ, ਦੂਜੇ ਸੂਏ ਦਾ ਅਠਾਰਾਂ ਉੱਨੀ ਲੀਟਰ ਤੇ ਨਾਰਮਲ ਚੱਲੀ ਹੋਈ ਹੈਗੀ, ਤੇ ਪਹਿਲੇ ਸੂਏ ਸੋਲਾਂ ਤੋਂ ਉੱਤੇ ਚੱਲੀ ਹੋਈ ਆ।
ਠੀਕ ਆ ਜੀ। ਅੱਛਾ ਜੀ,
ਹਾਂ, ਇਹਦੀ ਤੀਜੇ ਸੂਏ ਚੌਥੇ ਤੀਜੇ ਸੂਏ ਨੂੰ ਗੱਭਣਾਗੇ, ਤੇ ਰੱਬ ਕਿਰਪਾ ਕਰੇ ਆਪਾਂ ਇਹਦਾ ਬਾਈ ਦੇ ਲਵੇ ਲਾਉਣੇ ਦੁੱਧ ਚਵਾਵਾਂਗੇ।
ਠੀਕ ਹੈ ਜੀ, ਠੀਕ ਆ ਗੱਲ। ਜਿਹੜੇ ਆ ਬੱਚੇ ਬੈਠੇ ਨੇ ਇਹ ਕਿਹੜੇ ਕਿਹੜੇ ਟੀਕਿਆਂ ਦੇ ਨੇ?
ਜਿਹੜਾ ਇਹ ਇਹ ਆ ਜੀ, ਇਹ ਤਾਂ ਹੈਗਾ ਆਪਣਾ ਕੋਹੇ ਨੂਰ ਦਾ ਜੀ, ਲక్ష్ਮੀ ਦਾ।
ਕੋਹੀਨੂਰ ਦਾ ਕੱਟਾ ਆ ਗਿਆ ਜੀ।
ਹਾਂ ਜੀ, ਹਾਂ ਇਹ ਕੱਟਾਗਾ।
ਠੀਕ ਹੈ ਗੱਲ।
ਤੇ ਜਿਹੜੀ ਆਹ ਕੱਟੀ ਆ
ਹਾਂਜੀ,
ਇਹ ਭੀਮ ਦੀ ਹੈਗੀ, ਇਹ ਹਰਿਆਣੇ ਵਾਲਾ ਗਾ, ਹਰਿਆਣੇ ਚ।
ਇਹ ਭੀਮ ਕਿਹੜਾ ਆ ਗਿਆ ਜੀ? ਹਰਿਆਣੇ ਵਾਲਾ ਭੀਮ। ਇੱਕ ਰਾਜਸਥਾਨ ਵਾਲਾ ਭੀਮ ਵੀ ਆ ਮਹਾ।
ਹਾਂ, ਨਹੀਂ ਨਹੀਂ ਹਰਿਆਣੇ ਦਾ ਹੈ, ਹਰਿਆਣਾ ਆਪਣੇ ਸਟਾਲ ਸਾਹਮਣੇ ਹੋਇਆ ਇਹਦਾ।
ਅੱਛਾ, ਇਹ ਹਰਿਆਣੇ ਵਾਲਾ ਭੀਮ ਆ ਗਿਆ। ਠੀਕ ਆ ਜੀ। ਲਦਾਰ ਸਾਹਿਬ ਕੱਟੀ ਕੁੱਟੀ ਦਿਖਾ ਦਿਓ, ਭੀਮ ਦੀ ਗਰੋਥ ਗਰੂਥ ਇਹਦੀ ਵੀ ਚੰਗੀ ਆ, ਕਿਉਂਕਿ ਉਹੀ ਗੱਲ ਆ ਤੁਹਾਨੂੰ ਮੈਂ
ਤੇ ਆ ਹਾਂ ਇਹ ਇਹਦੀ ਕੱਟੀ ਆ ਜੀ, ਇਹਦੀ ਮੰਨ ਇਹ ਆ ਕੱਟੀ ਦੀ ਛੋਟੀ ਦੀ, ਇਹਦੀ ਇਹਦੀ ਕੱਟੀ ਜਿਹੜੀ ਖੀਰੀ ਆ, ਇਹਦੀ ਕੱਟੀ ਆ, ਬਹੁਤ ਵਧੀਆ।
ਆ ਆ ਝੋਟੀ। ਅੱਛਾ, ਆ ਇਹਦੀ ਜਿਹੜੀ ਖੀਰ ਜਿਹੜੀ ਖੀਰੀ ਸੂਈ ਆ। ਠੀਕ ਆ, ਕੱਟੀ ਤੇ ਮਾਰ ਦੇ ਤੇ ਨਾਲ ਨਾਲ ਨਾ ਤੁਹਾਨੂੰ ਮੈਂ ਸੀਮਨ ਬਾਈ ਤੋਂ।
ਕੋਈ ਆਲਾ ਇੱਥੇ ਮੇਰੇ ਫਾਦਰ ਨੂੰ ਹੋਰ ਗੱਲ ਦੱਸਦਾ, ਆਲਾ ਫੂਲ ਦੇਖ ਕੇ ਦੇਖੇ ਤੇ ਤਿੰਨ ਕਬਾਲ ਹੈਗੇ, ਆਲਾ ਕਹਿੰਦਾ ਇਹ ਬਰੀਡ ਤੋਂ ਬਾਹਰ ਆ।
ਹਾਂਜੀ, ਅੱਛਾ ਜੀ, ਠੀਕ ਆ ਜੀ।
ਕੱਲੀ ਆਪਾਂ ਬਰੀਡ ਤਾਂ ਚਲੋ ਠੀਕ ਆ, ਜੋ ਮੇਲੇ ਲਾਣੇ ਨੇ ਉਹ ਹੁੰਦੀ ਆ ਗੱਲ, ਪਰ ਦੇਖੋ ਫੂਲ ਇਹਨਾਂ ਦੇ ਵੀ ਆਏ ਹੋਏ ਨੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਸਰਕਾਰੀ ਦਾ ਇਹ ਜ਼ਰੂਰ ਗੜਬੜੀ ਹੈਗੀ, ਆਪਾਂ ਮੈਂ ਵੀ ਮੰਨਦਾ ਬੱਲ ਆਉਂਦਾ, ਪਰ ਮੈਂ ਕਹਿੰਦਾ ਜਿੰਨਾ ਦੁੱਧ ਇਹ ਬੱਲ ਵਾਲੇ ਕੱਢਦੀਆਂ ਨੇ ਉਹਨਾਂ ਮੋਹਰਾ ਵੀ ਨਹੀਂ ਕੱਢ ਸਕਦੀਆਂ, ਕੱਢਦੀਆਂ ਨੇ ਜੀ ਮੇਰੇ ਭਰਾ।
ਵੀ ਮਾੜਾ ਮੋਟਾ ਬੱਲ ਆ ਜਾਂਦਾ। ਠੀਕ ਹੈ ਜੀ। ਉਹਨੀਆਂ ਜੈਡ ਬਲੈਕ ਨਹੀਂ ਕੱਢਦੇ ਆ।
ਮੈਂ ਤੈਨੂੰ ਇੱਥੇ ਦਿਖਾਉਂ ਝੋਟੀ ਆਪਣੇ ਉਹ ਖੜੀ ਆ ਤੇ ਪਹਿਲਣ ਸੂਈ ਹੋਈ ਆ,
ਹਾਂਜੀ ਹਾਂਜੀ,
ਤੇ ਅੱਜ ਸੋਲਾਂ ਲੀਟਰ ਤੋਂ ਉੱਤੇ ਹੀ ਚੱਲ ਰਹੀ ਆ, ਸਿਰ ਤੇ ਫੂਲ ਆ ਉਹਦੇ।
ਅੱਛਾ ਜੀ, ਸਿਰ ਤੇ ਬੱਲ ਆ।
ਆ ਇਹਦੀ ਕੱਟੀ ਆ ਜੀ ਉਹ ਮੰਨ ਆ ਇਹਦੀ ਇਹਦੀ ਕੱਟੀ ਆ ਨੋਮੀਨੇਟ ਟੀਕੇ ਦੀ ਆ ਸਰਕਾਰੀ ਦੀ।
ਤੇ ਆ ਜੋ ਅੱਛਾ, ਇਹ ਇਹ ਆਪ ਸਰਕਾਰੀ ਸੀਮਨ ਦੀ ਆ?
ਨਹੀਂ ਨਹੀਂ, ਇਹ ਸਰਕਾਰੀ ਨਹੀਂ, ਇਹ ਤਾਂ ਮੈਂ ਲੈ ਕੇ ਆਇਆ ਤੀ ਜੀ।
ਠੀਕ ਆ ਗੱਲ।
ਹਾਂ, ਇਹ ਹਰਿਆਣੇ ਤੋਂ ਲੈ ਕੇ ਆਇਆ ਤੀ।
ਅੱਛਾ, ਇਹਦੀ ਇਹਦੀ ਕੱਟੀ ਸਰਕਾਰੀ ਆ।
ਇਹਦੀ ਕੱਟੀ, ਹਾਂ, ਮੈਂ ਟੀਕਾ ਭਰਾਇਆ ਤੀ, ਉਹ ਉਹ ਸਰਕਾਰੀ ਭਰਾਇਆ ਸੀਗਾ ਨੋਮੀਨੇਟ ਟੀਕੇ ਦਾ।
ਠੀਕ ਹੈ ਜੀ। ਲੈ ਇਧਰਲੇ ਬੰਨੇ ਆ ਜਾਓ, ਇਧਰਲੇ ਬੰਨੇ ਆਪਾਂ ਦਿਖਾਉਣੇ ਸ਼ੁਰੂ ਕਰ ਲੈਂਦੇ ਆ।
ਉਹ ਹੈਗੀ ਆ ਨਾਭੇ ਵਾਲੇ ਦੀ ਜੀ, ਨਾਭੇ ਦਾ ਕੋਈ ਨੋਮੀਨੇਟ ਟੀਕੇ ਦਾ ਵਧੀਆ ਸੀਮਨ ਸੀ।
ਠੀਕ ਹੈ ਜੀ। ਇਹਦੀ ਕੀ ਗੱਲਬਾਤ ਆ?
ਇਹ ਵੀ ਮੰਨ ਸੂਈ ਨੂੰ ਹੋ ਗਏ ਚਾਰ ਸਾਢੇ ਚਾਰ ਮਹੀਨੇ ਜੀ।
ਠੀਕ ਹੈ ਜੀ।
ਤੇ
ਇਹਦਾ ਸੂਆ ਕਿਹੜਾ ਹੋਊਗਾ ਬਾਈ?
ਇਹ ਸੂਆ ਇਹਦਾ ਤੀਜਾ ਜੀ।
ਇਹਦਾ ਤੀਜਾ ਸੂਆ।
ਤੀਜਾ ਸੂਏ ਤੇ ਹੈ ਇਹ ਮੰਨਾ ਤੇਰਾਂ ਸਾਢੇ ਬਾਰਾਂ ਤੇਰਾਂ ਲੀਟਰ ਤੇ ਚੱਲ ਰਹੀ ਹੈ ਜੀ।
ਤੇ ਠੀਕ ਹੈ ਜੀ। ਤੇ ਹਾਂਜੀ,
ਤੇ ਮੰਨ ਤਿੰਨ ਕੁ ਮਹੀਨੇ ਦੀ ਗੱਭਣ ਹੋ ਗਈ।
ਤੇ ਬਾਕੀ ਨਾ ਸੱਜਣੋ, ਤੁਹਾਨੂੰ ਮੇਰਾ ਦਿਖਾਉਣ ਦਾ ਮਕਸਦ ਇਹ ਆ ਵੀ ਆਪਾਂ ਕਹਿ ਦਿੰਦੇ ਆ ਵੀ ਨਾਰਮਲ ਮੱਝਾਂ ਨਾ ਹਨਾ ਆਪਾਂ ਸਾਨ ਤੋਂ ਪਸ਼ੂ ਲਵਾ ਕੇ ਨਸਲ ਖਰਾਬ ਕਰ ਦਿੰਦੇ। ਇਹ ਚੰਗੀ ਨਸਲ ਦੇ ਨਤੀਜੇ ਨੇ ਜਿਹੜੇ ਤੁਹਾਨੂੰ ਅੱਜ ਮੈਂ ਦਿਖਾਊਂਗਾ, ਕਿਉਂਕਿ ਇੱਕ ਤਾਂ ਚੰਗੀ ਨਸਲ ਦੀਆਂ ਜਿਹੜੀਆਂ ਕੱਟੀਆਂ ਹੁੰਦੀਆਂ ਨੇ ਸੱਜਣੋ, ਉਹ ਸੂ ਪਾਉਂਦੀਆਂ ਨੇ ਢਾਈ ਸਾਲ ਦੀਆਂ ਤੇ ਦੁੱਧ ਕੰਪੈਸਿਟੀ ਉਹ ਦਿੰਦੀਆਂ ਨੇ ਘੱਟੋ ਘੱਟ ਤੇਰਾਂ ਤੋਂ ਚੌਦਾਂ ਲੀਟਰ। ਦੇਸੀ ਸੂੰਦੀਆਂ ਨੇ ਬਾਈ ਜਾ ਕੇ ਪੰਜਾਂ ਸਾਲਾਂ ਦੇ ਏੜ ਗੇੜਾ, ਤੇ ਦੁੱਧ ਵੀ ਸੱਤ ਅੱਠ ਕਿਲੋ ਪਾਉਂਦੀਆਂ ਨੇ, ਤੇ ਉਹਨਾਂ ਨੇ ਵਿਕਣਾ ਵੀ ਬਾਈ ਪੰਜਾਹ ਤੋਂ ਸੱਠ ਹਜ਼ਾਰ ਦੀ ਹੁੰਦਾ। ਤੇ ਇਹ ਝੋਟੀ ਨੇ ਅੱਧੀ ਉਮਰ 'ਚ ਸੂ ਪੈਣਾ, ਦੁੱਧ ਡਬਲ ਦੇਣਾ ਤੇ ਵਿਕਣਾ ਵੀ ਮੇਰਾ ਖਿਆਲ ਆ ਲੱਖ ਤੋਂ ਲਾ ਕੇ ਡੇਢ ਲੱਖ ਦੇ ਏੜ ਗੇੜ ਵਿਕਣਾ ਹੁੰਦਾ ਬਾਈ ਹਨਾ।
ਹਾਂ, ਵਿਕਣਾ ਜੀ, ਵਿਕਣਾ। ਆਪਣੇ ਲੱਖ ਤੋਂ ਘੱਟ ਕੋਈ ਮ- ਪਸ਼ੂ ਵੀ ਨਹੀਂ ਹੈਗਾ ਜੀ।
ਇਹ ਦਿਖਾਉਣ ਦਾ ਮੇਰਾ ਮਕਸਦ ਇਹੀ ਆ, ਤੇ ਬਾਕੀ ਬਾਈ ਨਾਲ ਗੱਲਬਾਤ ਕਰਦਾ ਰਹੂੰਗਾ। ਜਿਹੜੇ ਸੱਜਣ ਕਹਿੰਦੇ ਨੇ ਡੈਰੀ ਦੇ ਧੰਦੇ 'ਚੋਂ ਕੁਝ ਬਚਦਾ ਨਹੀਂ, ਉਹ ਗੱਲਬਾਤ ਕਿਵੇਂ ਆ ਬਾਈ? ਕਿੰਨੀ ਕੁ ਬਚਤ ਆ ਡੈਰੀ ਦੇ ਧੰਦੇ 'ਚੋਂ?
ਬਚਤ ਬਈ ਜੇ ਆਪਣਾ ਵਧੀਆ ਮਿਹਨਤ ਕਰਦਾ ਬੰਦਾ ਤੋਂ ਅੱਧ ਤਾਂ ਹੈਗੀ ਹੈਗੀ ਆ।
ਅੱਛਾ ਜੀ।
ਜੇ ਆਪਾਂ ਮੰਨ ਐ ਲਾ ਲਓ ਵੀ ਦਿਨ ਦਾ ਜੇ ਛੇ ਸੌ ਦਾ ਦੁੱਧ ਪਾਉਂਦਾ, ਤਿੰਨ ਸੌ ਬਚਤ ਹੈਗੀ ਆ, ਤਿੰਨ ਸੌ ਖਾ ਜੂ।
ਵੀ ਅੱਧੋ ਅੱਧ ਤਾਂ ਦੁੱਧ 'ਚੋਂ ਇਹ ਬਚਾਉਂਦੀਆਂ ਨੇ, ਤੇ ਜੇ ਉਹਦੇ ਮਗਰ ਚੰਗੇ ਸੀਮਨ ਦੀ ਕੱਟੀ ਆ ਤਾਂ ਉਹ ਬੱਚਾ ਫਰੀ ਛੱਡਦੀ।
ਅੱਜ ਤਾਂ ਬਚਤ ਹੈ ਜੀ, ਬਚਤ ਹੈ। ਬੱਚਾ ਫ੍ਰੀ ਹੈ ਜੀ।
ਹਾਂਜੀ
ਜੇ ਮੰਨ ਆਪਾਂ ਠੇਕੇ ਤੇ ਤਿੰਨ ਕਿੱਲੇ ਵਾਹਣ ਦੇ ਲੈਂਦੇ ਆ ਤਾਂ ਸੱਤਰ ਨੂੰ ਜੋੜ ਲਓ, ਮੰਨ ਸੱਤਰ ਇੱਕ ਚਾਲੀ ਤੇ ਦੋ ਲੱਖ ਉੱਤੇ ਹੋ ਗਿਆ, ਦੋ ਦਸ ਹੋ ਗਿਆ।
ਹਾਂਜੀ, ਦੋ ਦਸ ਹੋ ਗਿਆ ਜੀ। ਹਾਂਜੀ
ਜੇ ਦੋ ਦਸ ਦੇ ਆਪਾਂ ਦੋ ਝੋਟੀਆਂ ਲਿਆ ਕੇ ਉਹਦੀ ਮਿਹਨਤ ਕਰੀਏ, ਨਾਲ ਤਾਂ ਉਹਦਾ ਆਪਣਾ ਕਟਰੂ ਫ੍ਰੀ ਬਚੂ ਜੀ, ਮਗਰ ਕੱਟੀ ਹੋ ਗਈ ਰੱਬ ਦੀ ਕਿਰਪਾ ਨਾਲ ਦੋ ਬੱਚੇ ਹੋ ਗਏ, ਤੇ ਨਾਲੇ ਆਪਣਾ ਉਹ ਘੱਟੋ ਘੱਟ ਪੈਂਤੀ ਤੋਂ ਚਾਲੀ ਹਜ਼ਾਰ ਸਾਲ ਦਾ ਬਚਾਊ।
ਹਾਂਜੀ, ਠੀਕ ਹੈ ਗੱਲ। ਹਾਂਜੀ ਹਾਂਜੀ, ਦੋ ਕੱਟੇ, ਦੋ ਬੱਚੇ ਫ੍ਰੀ ਹੋ ਗਏ। ਹਾਂਜੀ,
ਤੇ ਜਿਹੜਾ ਉਹਦਾ ਖਰਚਾ ਹੈ ਕਿ ਨਾਲੇ ਆਪਾਂ ਠੇਕੇ ਨੂੰ ਤਾਂ ਆਪਾਂ ਠੇਕਾ ਦੇ ਦੇਣਾਗਾ, ਉਹ ਤਾਂ ਉਹਦਾ ਸੱਤਰ ਹਜ਼ਾਰ ਰੁਪਇਆ ਲੈ ਲਿਆ, ਚਲੋ ਅੰਦਾ ਵਾਹਨ ਦਿੱਤਾਗਾ, ਪਰ ਉਹ ਆਪਣੇ ਕੋਲ ਦੋ ਝੋਟੀਆਂ ਵੀ ਖੜ ਗਈਆਂ, ਦੋ ਕੱਟੀਆਂ ਖੜ ਗਈਆਂ, ਆਪਾਂ ਚਾਲੀ ਪੈਂਤੀ ਤੋਂ ਚਾਲੀ ਹਜ਼ਾਰ ਦੀ ਉਹਨੇ ਆਮਦਨ ਦੇਤੀ, ਉਹ ਚ ਫਾਇਦਾ ਕਿ ਠੇਕੇ ਦੇ ਲੈਣ ਦਾ ਫਾਇਦਾ?
ਠੀਕ ਹੈ ਜੀ। ਹਾਂਜੀ, ਬਿਲਕੁਲ ਜੀ। ਦੋ ਕੱਟੀਆਂ ਵੀ ਖੜ ਗਈਆਂ, ਆਮਦਨ ਵੀ ਦੇਤੀ ਤੇ ਆਪਣੇ ਘਰੇ ਚਾਰ ਜਾਨਵਰ ਵੀ ਆ ਗਏ, ਤੇ ਅਗਲੇ ਸੂਏ ਉਹ ਹੋਰ ਸੂਣਗੀਆਂ, ਅੱਗੇ ਆਪਣੀ ਬਰੀਡ ਵੀ ਵੱਧਦੀ ਜਾਊਗੀ।
ਜਾਨਵਰ ਵੀ ਹੋ ਗਏ। ਮੈਂ ਕਿਹਾ ਜੀ, ਮੈਂ ਘਰ ਭਰ ਦਿੰਦੇ ਨੇ, ਇਹ ਤਾਂ ਕਾਲਾ ਸਿਉਣਾ ਜੀ ਮੰਨ।
ਠੀਕ ਹੈ। ਆਪਾਂ ਕਿੰਨਿਆਂ ਕਿਤੇ ਸ਼ੁਰੂ ਕਰਿਆ ਤੀ ਜੇ ਗੱਲ ਕਰ ਲਈਏ? ਬਸ ਨਾਲ ਨਾਲ ਇਹਨਾਂ ਤੇ ਮਾਰਦਾ ਕੈਮਰਾ, ਸਾਨੂੰ ਚਾਹੇ ਘੱਟ ਦਿਖਾ ਦੇ, ਆਹ ਚੀਜ਼ਾਂ ਦਿਖਾ ਦੇ।
ਦੇਖੋ ਜੀ, ਆਪਾਂ ਨੇ ਪਹਿਲਾਂ ਸੱਤ ਅੱਠ ਦਾ ਸੱਤ ਅੱਠ ਦਾ ਮਤਲਬ ਘਰ ਦੀਆਂ ਤੇ ਮੰਨ ਸੱਤ ਅੱਠ, ਤੇ ਮੰਨ ਉਸ ਤੋਂ ਬਾਅਦ ਫਿਰ ਮੈਂ ਹਰਿਆਣੇ ਚੋਂ ਵੀ ਜੋੜੇ ਜੋੜੇ ਲੈ ਕੇ ਆਇਆ, ਤੇ ਇਹ ਨਹੀਂ ਹੈਗਾ।
ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਬਸ ਫਿਰ ਆਪਦੀ ਬਰੀਡਿੰਗ ਦੇ ਤੇਰਾਂ ਤੋਂ ਚੱਲ ਪਏ, ਬਸ ਫਿਰ ਤਾਂ ਰੱਬ ਦੀ ਕਿਰਪਾ ਨਾਲ ਘਰ ਭਰ ਗਿਆ ਜੀ ਇਹਨਾਂ ਦਾ।
ਹਾਂਜੀ। ਆਪਾਂ ਨੂੰ ਤਾਂ ਨਹੀਂ ਕਦੇ ਫਿਰ ਸਾਨ ਲਵੇ ਲਿਜਾਣ ਦੀ ਲੋੜ ਪਈ?
ਨਹੀਂ ਨਹੀਂ, ਮੈਂ ਨਹੀਂ, ਮੈਂ ਸਾਰੇ ਛੇ ਮੰਨੇ ਨੇ।
ਜਿਵੇਂ ਸੱਜਣ ਕਹਿੰਦੇ ਨੇ ਯਾਰ ਸਾਨ ਤੋਂ ਬਿਨਾਂ ਮੈਂ ਰਹਿੰਦੀ ਨਹੀਂ।
ਨਹੀਂ ਨਹੀਂ, ਆਪਾਂ ਨੂੰ ਕਿਤੇ ਦਿੱਕਤ ਆਈ ਜਮੀ ਜੀ।
ਅੱਛਾ, ਆਹ ਬੱਲ ਵਾਲੀ ਕਿਹੜੇ ਸੀਮਨ ਦੀ ਦੱਸ ਦੇ ਤੇ ਆਪਾਂ ਇਹਦੇ ਬਾਰੇ ਵੀ।
ਇਹ ਬੱਲ ਵਾਲੀ ਮੰਨਾ ਹੈਗੇ ਆ ਨਾਭੇ ਦੀ ਨੋਮੀਨੇਟ ਟੀਕੇ ਦੀ ਆ, ਜਿਹੜੀ ਉਹ ਵੱਡੇ ਚੱਡੇ ਵਾਲੀ ਆ ਜੀ, ਉਹ ਉਹਦੀ ਕੱਟੀ ਆ, ਪਹਿਲਣ ਸੂਈ ਹੋਈ ਆ, ਸੋਲਾਂ ਲੀਟਰ ਤੋਂ ਪਾਈ ਆ ਉੱਤੇ ਚੱਲ ਰਹੀ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਅੱਛਾ,
ਇਹ ਤਿੰਨ ਮਹੀਨੇ ਤੋਂ ਢਾਈ ਤੋਂ ਤਿੰਨ ਮਹੀਨੇ ਦੇ ਲੈਵਲ ਉਹਨੇ ਸੂਈ ਨੂੰ ਹੋ ਗਏ, ਤੇ ਮੈਂ ਕਹਣਾ ਬਾ ਕਮਾਲ ਆ ਗਈ।
ਠੀਕ ਹੈ ਜੀ। ਇਹ ਆ ਗਈ ਸੱਜਣੋ Pldb ਦੀ ਹੈ ਨਾ, ਆ ਪੰਜਾਬ ਵਾਲਿਆਂ ਦੀ ਆ ਗਈ, ਇਹ Pldb ਵਾਲਿਆਂ ਦੀ ਆ ਗਈ।
ਹਾਂਜੀ ਹਾਂ, ਪੰਜਾਬ ਵਾਲਿਆਂ ਦੀ ਨਾਭੇ ਵਾਲੇ ਦੀ ਹੈਗੀ,
ਨਾਭੇ ਵਾਲਿਆਂ ਦੀ ਮਾੜਾ ਮੋਟਾ ਬੱਲ ਜ਼ਰੂਰ ਆਇਆ ਨਾ, ਉਹਦਾ ਵਹਿਮ ਨਾ ਕਰਿਆ ਕਰੋ।
ਬੱਲ ਹੈਗਾ, ਪਰ ਇਹਨੇ ਸਾਰੇ ਪਸ਼ੂਆਂ ਦੇ ਉੱਤੋਂ ਦੀ ਬ੍ਰੇਕ ਫੇਰਤੀ ਮੰਨ।
ਲੇਵਾ ਦਿਖਾ ਦੇ ਇੱਕ ਵਾਰੀ ਵਿਊ ਕਰਕੇ ਲੈ ਦੇ ਤੁਸੀਂ, ਥਣਾਂ 'ਚ ਨਾ ਗੈਪ ਗੂਪ ਦੇਖ ਸਕਦੇ ਹੋ। ਬਾਕੀ ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਸੱਜਣੋ, ਇਹਦਾ ਕੱਟ ਵਾਲਾ ਲੇਵਾ ਬਾਈ, ਕੱਟ ਵਾਲੇ ਲੇਵੇ 'ਚ ਬਾਈ ਜਿੰਨੇ ਕ ਜਾਨਵਰ ਮੈਂ ਦੇਖੇ ਨੇ ਵੀ ਦੁੱਧ 'ਚ ਬਾ ਕਮਾਲ ਹੀ ਨਿਕਲਦੇ ਨੇ।
ਹੂੰ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇੰਨੀ ਤਾਂ ਮੈਨੂੰ ਇਹਦੀ ਪਹਿਲਾਂ ਆਸ ਨਹੀਂ ਸੀ ਬੱਲ ਬੁੱਲ ਕਰਕੇ, ਪਰ ਜਦੋਂ ਮਨ ਸੂਣ ਦੇ ਲਾਗੇ ਭਾਗੇ ਦੋ ਮਹੀਨੇ ਰਹਿ ਗਏ ਤਾਂ ਇਹੋ ਜਿਹੀ ਬਣੀ ਤਾਂ ਇਹਨੇ ਸਾਰੇ ਨੇ ਕਮਾਲ ਕਰ ਰਿਕਾਰਡ ਪੱਟ ਤੇ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਰਿਕਾਰਡੇ ਪੱਟ ਤੇ ਆ। ਇਹਦੀ ਕੀ ਗੱਲਬਾਤ ਆ ਚੁੱਕੀ ਜੀ?
ਇਹ ਝੋਟੀ ਆਪਣੇ ਲਵੇ ਅਠਾਰਾਂ ਉੱਨੀ ਲੀਟਰ ਦੁੱਧ ਤੇ ਚੱਲਦੀ ਹੈ ਜੀ, ਤੇ ਇਹ ਆਪਣੀ ਵੀਡੀਓ ਦੀ ਪਹਿਲਾਂ ਹੀ ਬਣਾਈ ਹੋਈ ਹਾਂ ਤਾਂ, ਪਰ ਇਹ ਲੈ ਕੇ ਆਇਆ ਤੀ ਮੈਂ ਹਰਿਆਣੇ ਚੋਂ, ਹਰਿਆਣੇ ਚੋਂ ਪਹਿਲਾਂ ਲੈ ਕੇ ਆਇਆ ਸੀਗਾ, ਤੇ ਉਦੋਂ ਮੈਂ ਸਾਢੇ ਚੌਦਾਂ ਪੰਦਰਾਂ ਲੀਟਰ ਦੁੱਧ ਚੋ ਕੇ ਲੈ ਕੇ ਆਇਆ ਸੀਗਾ, ਤੇ ਰੱਬ ਦੀ ਕਿਰਪਾ ਨਾਲ ਮੇਰੇ ਲਵੇ ਉੱਨੀ ਵੀਹ ਲੀਟਰ ਦੇ ਲਾਗੇ ਭਾਗੇ ਗਈ ਆ, ਯਾਨੀ ਉੱਨੀ ਤੋਂ ਉੱਤੇ ਗਈ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ ਜੀ, ਇਹ ਹਰਿਆਣੇ ਚੋਂ ਤੁਸੀਂ ਖਰੀਦ ਕੇ ਖਰੀਦ ਕੇ ਲੈ ਗਏ। ਠੀਕ ਹੈ ਜੀ, ਠੀਕ ਹੈ ਗੱਲ।
ਹਾਂ,
ਹੁਣ ਆ ਜਾ ਤਰਸਾ ਇੱਧਰ ਲਿਆ ਕੈਮਰਾ। ਇਹਦਾ ਸੂਆ ਕਿਹੜਾ ਜੀ?
ਇਹਦਾ ਸੂਆ ਹੈਗਾ ਨੌਵਾਂ ਜੀ, ਨੌਵਾਂ ਸੂਆ,
ਇਹਦਾ ਨੌਵਾਂ ਸੂਆ। ਉਹ ਬਾਡੀ ਬੂਡੀ ਦੇ ਹਿਸਾਬ ਨਾਲ ਚੌਥਾ ਵੀ ਲੱਗਦਾ ਜੀ, ਹਨਾ?
ਬਸ ਹਾਂ ਉਹ ਤਾਂ ਚੌਥਾ ਗਿਆ, ਪਰ ਇਹ ਤੇ ਬਰੀਡ ਚੱਲੀ ਹੋਈ ਸਾਰੀ।
ਅੱਛਾ ਜੀ।
ਹਾਂ, ਇਹਦੇ ਮੰਨ ਇਹ ਕੱਟੀਆਂ ਜਿਹੜੀਆਂ ਇਹਦੇ ਨੇ ਮਤਲਬ ਤਿੰਨ ਕੱਟੀਆਂ ਨੇ ਜੀ, ਤਿੰਨ ਕੱਟੀਆਂ ਨੇ ਗਾਹਾਂ ਚੌਥੀ ਪੀੜ੍ਹੀ 'ਚ ਗੱਲ ਬਾਗੀ ਇਹਦੀ।
ਅੱਛਾ, ਚੌਥੀ ਪੀੜ੍ਹੀ ਤੇ ਇਹਦੀ ਗੱਲਬਾਤ ਬਾਕੀ ਬਾਕੀ ਇਹਦੀ ਬਾਡੀ ਬੂਡੀ ਵੀ ਬਈ ਬਰਕਰਾਰ ਹੀ ਰਹੂ ਮੇਰੇ ਹਿਸਾਬ ਨਾਲ।
ਹਾਂਜੀ, ਬਾਹਲੀ ਤਕੜੀ ਬਾਡੀ ਜੀ, ਬਾਹਲੀ ਤਕੜੀ।
ਪੰਜ ਚਾਰ ਸੂਏ ਵੀ ਇਹਨੇ ਇੱਥੇ ਹੀ ਖੜੀ ਰਹਿਣਾ, ਹਨਾ?
ਇਹ ਇਹਨੇ ਦੁੱਧ ਮੈਂ ਕਹਿੰਦਾ ਸਾਰੇ ਪਸ਼ੂ ਨੂੰ ਜ਼ਿਆਦਾ ਦਾ ਕੱਢਿਆ ਹੋਇਆ ਜੀ।
ਕਿੰਨਾ ਦੁੱਧ ਕੱਢਿਆ ਜੀ ਇਹਨੇ ਆਪਦੇ ਪੀਕ ਲੈਵਲ ਤੇ?
ਦੁੱਧ ਇਹਨੇ ਵੀਹ ਤੋਂ ਪਾਈ ਉੱਤੀ ਕੱਢਿਆ ਹੋਇਆ ਜੀ।
ਅੱਛਾ, ਵੀਹ ਤੋਂ ਮਾੜਾ ਮੋਟਾ ਬਾਹਰ ਹੀ ਕੱਢਿਆ।
ਚਾਰ ਨਾਲੇ ਲਗਾਤਾਰ ਚੱਲਦੀ ਹੈ, ਕੋਈ ਨਹੀਂ ਹੈਗਾ ਵੀ ਟੁੱਟ ਕੇ ਚੱਲਦੀ ਹੈ। ਹੁਣ ਸੂਈ ਨੂੰ ਇਹਨੂੰ ਘੱਟੋ ਘੱਟ ਜੀ ਬਾਹਲਾ ਨਾ ਚਾਰ ਤੋਂ ਸਾਢੇ ਚਾਰ ਮਹੀਨੇ ਦੇ ਲਾਗੇ ਹੋ ਗਿਆ, ਦੋ ਮਹੀਨੇ ਦੀ ਗੱਭਣ ਹੋ ਗਈ।
ਹਾਂਜੀ, ਠੀਕ ਹੈ ਜੀ।
ਅੱਜ ਵੀ ਇਹ ਸਤਾਰਾਂ ਸਾਢੇ ਸਤਾਰਾਂ ਲੀਟਰ ਦੁੱਧ ਤੇ ਚੱਲਦੀ ਆ।
ਇਹਦੀ ਕੱਟੀ ਤਾਂ ਨਹੀਂ ਆਈ ਆਪਣੇ ਕੋਲ ਦੁੱਧ ਤੇ ਹਜੇ ਕੋਈ?
ਇਹਦੀਆਂ ਕੱਟੀਆਂ ਹੈਗੀਆਂ ਜੀ ਮੰਨ ਕੱਟੀਆਂ, ਹਾਂ ਦੁੱਧ ਤੇ ਹੈਗੀਆਂ ਜੀ।
ਅੱਛਾ, ਦੁੱਧ ਤੇ ਦੁੱਧ ਤੇ ਚੱਲੇ ਨੇ ਸੱਜਣੋ। ਇਹਦਾ ਬੱਚੇ ਵੀ ਦਿਖਾਵਾਂਗੇ ਇੱਕ ਦੋ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਧੋਕੜ ਗੱਬਣ ਪਸ਼ੂ ਬਾਈ ਨੇ ਕਿਹੜੇ ਬੰਨੇ ਬੰਨੇ ਨੇ, ਉਧਰ ਵੀ ਤੁਹਾਨੂੰ ਲੈ ਕੇ ਚੱਲੂੰਗਾ ਤੇ ਨਾਲ ਨਾਲ ਆਪਾਂ ਬਾਈ ਨਾਲ ਗੱਲਬਾਤ ਵੀ ਕਰਦੇ ਰਹਾਂਗੇ।
ਹਾਂਜੀ ਹਾਂ
ਜਿਵੇਂ ਬਾਈ ਆਪਾਂ ਗੱਲ ਕਰ ਲੈਂਦੇ ਫੀਡ, ਹਨਾ, ਮੰਨ ਲਾ ਵੀ ਦਸ ਕਿਲੋ ਵਾਲੀ ਨੂੰ, ਮੰਨ ਲਾ ਆਪਾਂ ਵੀ ਦਸ ਕਿਲੋ ਵਾਲੀ ਨੂੰ ਕਿੰਨੇ ਕਿਲੋ ਫੀਡ ਪਾਉਣੀ ਚਾਹੀਦੀ ਆ?
ਹਾਂਜੀ, ਛੇ ਕਿਲੋ ਦਾ ਘੱਟੋ ਘੱਟ ਪਾਉਣੀ ਚਾਹੀਦੀ ਹੈ ਜੀ।
ਘੱਟੋ ਘੱਟ ਛੇ ਕਿਲੋ।
ਹਾਂਜੀ ਹਾਂ, ਕਿਉਂਕਿ ਪੰਜ ਕਿਲੋ ਤਾਂ ਉਹਦੀ ਦੁੱਧ ਦੀ ਹੋ ਗਈ ਜੀ, ਤੇ ਕਿ ਕਿਲੋ ਆਪਾਂ ਨੂੰ ਉਹਨੂੰ ਵੱਧ ਵੀ ਪਾਉਣੀ ਪਊਗੀ, ਉਹਦੀ ਬਾਡੀ ਨੂੰ ਵੀ ਲੱਗੂਗੀ, ਕਿ ਫੇਰ ਹੀ ਉਹ ਦੁੱਧ ਦੇਊ ਜੀ।
ਹਾਂਜੀ, ਠੀਕ ਆ ਜੀ ਗੱਲ।
ਹੁਣ ਆਪਾਂ ਕਹੀਏ ਦਸ ਕਿਲੋ ਦੁੱਧ ਦਿੰਦੀ ਆ, ਉਹਨੂੰ ਪੰਜ ਪਾ ਦਿਓ, ਅੱਧ ਪਾ ਦਿਓ ਵਿੱਚ, ਮਤਲਬ ਲੋਕਾਂ ਦਾ ਇਹੀ ਕੰਮ ਆ।
ਹਾਂਜੀ ਹਾਂਜੀ, ਠੀਕ ਠੀਕ ਆ ਜੀ।
ਪਰ ਮੈਂ ਤਾਂ ਮਿਣ ਕੇ ਕਿਤੇ ਪਾਉਂਦਾ ਨਹੀਂ, ਮੈਂ ਤਾਂ ਪਾਈ ਕਿਲੋ ਵੱਧ ਹੀ ਪਾਉਣਾਗਾ, ਕਿਉਂ ਤੁਸੀਂ ਪਸ਼ੂ ਦੀ ਸਿਹਤ ਦੇਖੋ ਹੈ।
ਠੀਕ ਆ, ਠੀਕ ਆ ਗੱਲ, ਠੀਕ ਆ ਜੀ। ਨਹੀਂ, ਠੀਕ ਆ ਗੱਲ।
ਪਰ ਫੇਰ ਵੀ ਯਾਨੀ ਕਿਲੋ ਡੇਢ ਕਿਲੋ ਪਸ਼ੂ ਨੂੰ ਵੱਧ ਪਾਉਣੀ ਚਾਹੀਦੀ ਆ ਉਹਦੇ ਦੁੱਧ ਤੋਂ,
ਹਾਂ, ਕਿਉਂਕਿ ਐ ਹੁੰਦਾ ਸੱਜਣੋ, ਅੱਧ ਪਾਉਣ ਨਾਲ ਦੁੱਧ ਤਾਂ ਪਸ਼ੂ ਦੇ ਦਿੰਦਾ ਕਈ ਵਾਰੀ ਬਈ, ਉਹ ਆਪਣੀ ਬਾਡੀ ਤੋੜ ਕੇ ਦੇਣ ਲੱਗ ਜਾਂਦਾ, ਹਨਾ।
ਵਾਢੀ ਤੋੜਦਾ ਜੀ। ਹਾਂ,
ਆਹੋ, ਜਦੋਂ ਬਾਡੀ ਤੋੜ ਗਿਆ ਉਦੋਂ ਫਿਰ ਉਹਦਾ ਰਿਪੀਟਰ ਹੋਣ ਦਾ ਕਾਰਨ ਬਣ ਜਾਂਦਾ, ਹਨਾ।
ਰਿਪੀਟਰ ਖਾਨ ਦਾ ਬੰਦਾ ਜੀ
ਹਾਂ, ਮੇਨ ਕਾਰਨ ਹੁੰਦਾ ਜਿਹੜਾ ਪਸ਼ੂ ਦਾ ਰਿਪੀਟਰ ਹੋਣ ਦਾ ਬਾਈ, ਜਦੋਂ ਆਪਾਂ ਦੁੱਧ ਤਾਂ ਉਹ ਤੋਂ ਜ਼ਿਆਦਾ ਲੈ ਲੈਂਦੇ, ਖੁਰਾਕ ਉਹਨੂੰ ਪ੍ਰੋਪਰ ਓਨੀ ਖੁਰਾਕ ਆਪਾਂ ਉਹਨੂੰ ਪ੍ਰੋਪਰ ਦਿੰਦੇ ਨਹੀਂ ਹੈਗੇ ਜਿੰਨੀ ਖੁਰਾਕ ਦੀ ਉਹਨੂੰ ਲੋੜ ਹੁੰਦੀ ਆ।
ਰਾਜੂ ਉਹ ਤਾਂ
ਜਦੋਂ ਉਹ ਬਾਡੀ ਤੋੜ ਜਾਂਦਾ ਫਿਰ ਉਹ ਰਿਪੀਟਰ ਹੋਣ ਦੀ ਸਮੱਸਿਆ ਬਣ ਜਾਂਦੀ ਆ ਬਾਈ, ਹਨਾ।
ਤੇ ਇਹ ਇਹ ਤੇ ਮਾਰ ਦੇ ਤਰਸ ਕੈਮਰਾ।
ਹੁਣ ਆਹ ਮੱਝ ਆ ਜੀ, ਇਹ ਗਿਆਰਾਂ ਸੂਏ ਸੂਈ ਹੋਈ ਹੈ ਜੀ।
ਅੱਛਾ ਜੀ,
ਬਾਰ੍ਹਵੇਂ ਨੂੰ ਚਲੋ ਐਤਕੀ ਥੋੜੀ ਜਿਹੀ ਕਿਸੇ ਅਣਜਾਣ ਡਾਕਟਰ ਤੋਂ ਮਾੜਾ ਜਿਹੀ ਗਲਤੀ ਹੋ ਗਈ, ਇਹਦੇ ਬੱਚੇਦਾਨੀ ਕਹਿੰਦਾ ਜ਼ਿਆਦਾ ਮੂਹਰੇ ਆ, ਉਹ ਤੋਂ ਟੀਕਾ ਨਹੀਂ ਭਰਿਆ ਗਿਆ, ਉਹਦੇ ਬੱਚੇਦਾਨੀ ਦੇ ਵਿੱਚ ਇਹਦੇ ਕੋਈ ਮਾੜੀ ਮੋਟੀ ਉਹ ਤੋਂ ਗੰਨ ਲੱਗ ਗਈ, ਉਹਦੇ ਕਰਕੇ ਐਤਕੀ ਨਹੀਂ ਬਾਰ੍ਹਵੇਂ ਸੂਏ ਸੂਈ ਹੁੰਦੀ, ਪਰ ਗਿਆਰਾਂ ਸੂਏ ਪੂਰੇ ਸੂਏ ਹੋਏ ਆ ਤੇ ਦੁੱਧ ਇਹ ਵੀਹ ਤੋਂ ਪਾਰ ਕਰੇ ਹੋਇਆ ਇਹਦਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਦੁੱਧ ਵੀਹ ਤੋਂ ਬਾਹਰ ਇਹਦਾ।
ਆਂਤਰੀ ਜਿੱਡੀ ਮੱਝ ਆ ਗਈ, ਗਿਆਰਾਂ ਸੂਏ ਦਾ ਸੂਈ ਹੋਈ ਆ ਜੀ, ਮੰਨ ਕੋਈ ਕਹਿ ਨਹੀਂ ਸਕਦਾ।
ਅੱਛਾ, ਇਹ ਗਿਆਰਾਂ ਗਿਆਰਾਂ ਸੂਏ ਸੂਈ ਹੋਈ ਆ। ਲੈ ਤਰਸ ਇਹ ਤੇ ਮਾਰ ਦੇ ਕੈਮਰਾ ਓਏ, ਫੇਸ ਫੇਸ ਕੁਆਲਿਟੀ ਵੀ ਦਿਖਾ ਦੇ ਇਹਦੀ, ਇਹਦੀ ਫੇਸ ਕੁਆਲਿਟੀ ਦਿਖਾ ਦੇ, ਬਾਡੀ ਬੂਡੀ ਦਿਖਾ ਦੇ।
ਸਾਰਿਆਂ ਨਾਲੋਂ ਵੱਡੀ ਮੇਰੇ ਪਹਿਲਾਂ ਇਹ ਚੱਲੀ ਹੋਈ ਆ ਮੰਨ।
ਜਿਹੜੇ ਸੱਜਣ ਕਹਿੰਦੇ ਨੇ ਵੀ ਯਾਰ ਪੰਜਵੇਂ ਤੋਂ ਬਾਅਦ ਮੈਂ ਇਸ ਬੁੜੀ ਲੱਗਣ ਲੱਗ ਜਾਂਦੀ ਆ, ਗਿਆਰਾਂ ਸੂਏ ਬਾਈ ਕੋਲੇ ਆਹ ਸੂਈ ਖੜੀ ਆ।
ਮਾਂ ਦੇਖੋ ਸਹੀ।
ਹਲੇ ਵੀ ਇਹ ਜੇ ਕਿਸੇ ਵਪਾਰੀ ਦੇ ਘਰੇ ਖੜੀ ਹੋਵੇ, ਵਪਾਰੀ ਬਾਈ ਇਹਨੂੰ ਐਂ ਕਹੂਗਾ ਵੀ ਇਹਦਾ ਤੀਜਾ ਜਾਂ ਚੌਥਾ ਸੂਆ ਸੂਈ ਹੋਈ ਆ।
ਹਾਂ ਹਾਂਜੀ ਹਾਂ, ਬਾਰ੍ਹਵੇਂ ਸੂਏ ਨੂੰ ਗੱਭਣ ਹੁਣ ਹੋਈ ਹੋਈ ਆ, ਹੋ ਗਏ ਸਾਢੇ ਕੁ ਤਿੰਨ ਮਹੀਨੇ ਚੈੱਕ ਪਾਸ ਆ, ਪਰ ਨਹੀਂ ਅੱਜ ਨੂੰ ਇਹ ਬਾਰ੍ਹਵੇਂ ਸੂਏ ਸੂਪ ਹੀ ਹੁੰਦੀ ਜੇ ਗੜਬੜੀ ਨਾ ਹੁੰਦੀ, ਜੇ ਗੜਬੜੀ ਨਾ ਹੁੰਦੀ ਕੌਣ ਜਾਣ ਪਣਾ ਤੋਂ ਆਪਾਂ ਕਈ ਵਾਰ ਹੋ ਜਾਂਦਾ।
ਠੀਕ ਆ ਜੀ, ਠੀਕ ਆ ਜੀ, ਜੇ ਡਾਕਟਰ ਗੜਬੜ ਨਾ ਕਰਦਾ। ਹਾਂ, ਤੇ ਬਾਕੀ ਅਣਜਾਣ ਡਾਕਟਰ ਹੁੰਦੇ ਨੇ ਯਾਰ ਜਿਹੜੇ, ਥੋੜਾ ਜਿਹਾ ਤਸੱਲੀ ਨਾ ਕਰਿਆ ਕਰੋ ਬਾਈ ਕੰਮ, ਅਗਲੇ ਦਾ ਨਾ ਲੱਖਾਂ ਰੁਪਈਆਂ ਦਾ ਜਾਨਵਰ ਖਰਾਬ ਹੋ ਜਾਂਦਾ।
ਹੋਰ ਇਹਦਾ ਚੱਡਾ ਤਾਂ ਏਡਾ ਬਣਦਾ ਜੀ, ਜਦੋਂ ਮੰਨ ਤੁਰਦੀ ਆ ਇਹ, ਇਹ ਤੁਰਿਆ ਨਹੀਂ ਜਾਂਦਾ ਕਿ ਹੁਣ ਤਾਂ ਚਲੋ ਇਹਨੂੰ ਸਾਲ ਭਰ ਹੋ ਗਿਆ ਸੂਈ ਨੂੰ, ਗੰਨ ਵੱਜਣੇ ਕਰਕੇ।
ਹਾਂਜੀ, ਨਹੀਂ ਠੀਕ ਆ ਗੱਲ ਆ ਵੀ ਉਹ ਉਹ ਬਾਡੀ ਬਾਡੀ ਬੂਟੀ ਦੀ ਬਾਈ ਬਾਲੀ ਬਰਕਰਾਰ ਪਈ ਆ, ਜਿਵੇਂ ਗਿਆਰ੍ਹਵੇਂ ਸੂਏ ਤੱਕ ਸੂਈ ਹੋਈ ਆ।
ਵਾਢੀ ਦੇਖੋ ਜੀ ਬਹੁਤ ਤਗੜੇ। ਇਹਦੇ ਮੇਲੇ ਵਿੱਚ ਚਾਰ ਝੋਟੀਆਂ ਨੇ ਜੀ, ਇਹਦੇ ਚਾਰ ਝੋਟੀਆਂ ਇਹਦੀਆਂ ਨੇ, ਗਾਹਾਂ ਉਹਨਾਂ ਦੀਆਂ ਕੱਟੀਆਂ, ਇਹ ਚੌਥੀ ਪੀੜ੍ਹੀ ਚ ਲੱਗ ਗਏ ਇਹਦੇ ਜਾਨਵਰ ਦੀ।
ਇਹਦੇ ਬੱਚੇ ਦੇ ਉੱਤੇ ਕਿਵੇਂ ਚੱਲੇ ਨੇ?
ਦੁੱਧ ਤਾਂ ਐ ਲਾ ਲਓ ਵੀ ਚੌਦਾਂ ਲੀਟਰ ਤੋਂ ਉੱਤੇ ਚੱਲੇ ਨੇ ਸਾਰੇ।
ਪਹਿਲਣਾ ਚੌਦਾਂ ਤੋਂ ਪਲੱਸ ਪਲੱਸ ਚੱਲੀਆਂ ਨੇ।
ਪਹਿਲਾਂ ਤੈਨੂੰ ਮੈਂ ਉੱਧਰ ਦਿਖਾਉਂ ਜਿਹੜੇ ਆਪਾਂ ਪਹਿਲਾਂ ਤੋਂ ਦੋ ਛੱਡ ਕੇ ਦੇਖ ਕੇ ਆਏ ਜੀ, ਵੱਡੇ ਚੱਡੇ ਵਾਲੀ ਉਹਲੇ ਪਾਸੇ ਉਹ ਝੋਟੀ ਦੀ ਪਹਿਲਣ ਆ ਗਈ ਤੇ ਇੱਕ ਕੱਟਾ ਆਪਣਾ ਕਿਤੇ ਰਿਸ਼ਤੇਦਾਰੀ ਚ ਦਿੱਤਾ ਹੋਇਆ, ਉਹਦੇ ਬਹੁਤ ਵਧੀਆ ਰਿਜ਼ਲਟ ਆਏ ਨੇਗੇ।
ਹਾਂਜੀ ਹਾਂਜੀ ਹਾਂਜੀ, ਠੀਕ ਆ ਗੱਲ, ਠੀਕ ਆ ਜੀ, ਠੀਕ ਆ ਜੀ।
ਇੱਕ ਝੋਟੀ ਦੀ ਉਹ ਖੜੀ ਆ ਪਹਿਲੇ ਪਾਸੇ, ਉਹ ਤੁਹਾਨੂੰ ਦਿਖਾਉਣੇ ਆ।
ਇਹਦਾ ਇਹਦੀ ਇਹਦਾ ਕੀ ਰਿਕਾਰਡ ਹੈ?
ਇਹ ਉਹਦੀ ਮੱਝ ਕੱਟੀ ਆ ਜੀ, ਇਹ ਜਿਹੜੇ ਆਪਾਂ ਕਹਿੰਦੇ ਵੱਧ ਉਰਲੇ ਦੁੱਧ ਵਾਲੀ, ਜਿਹੜੀ ਆਪਾਂ ਸਾਰਿਆਂ ਨੂੰ ਨੌਵੇਂ ਸੂਏ ਦਿਖਾਈ ਸੀਗੀ, ਇਹ ਉਹਦੀ ਕੱਟੀ ਆ, ਮੰਨ ਤੀਜੀ ਕੁ ਕੱਟੀ।
ਅੱਛਾ, ਠੀਕ ਆ ਗੱਲ, ਠੀਕ ਆ ਜੀ, ਠੀਕ ਆ ਗੱਲ।
ਦੋ ਝੋਟੀਆਂ ਦੀ ਅਸੀਂ ਵੇਚਤੇ ਤੇ ਇਹ ਦੁੱਧ ਤੇ ਚੱਲਦੀ ਆ ਸੋਲਾਂ ਸਤਾਰਾਂ ਤੇ, ਇੰਨੀ ਠੰਡੀ ਆ, ਚੱਡਾ ਦੇਖਣ ਵਾਲਾ ਕਹਿੰਦਾ ਦੁੱਧ ਹੋਣਾ ਨਹੀਂ, ਮੈਂ ਕਹਿੰਦਾ ਸਾਰੇ ਪਸ਼ੂਆਂ ਤੇ ਰੇਕ ਫੇਰਦੀ ਆ ਬਾਹਲੇ ਜ਼ਿਆਦੇ ਜੀ।
ਇਹ ਕਿੰਨੇ ਕੁ ਦੁੱਧ ਤੇ ਚੱਲੀ ਆ ਬਈ ਆਪਣੇ ਕੋਲ? ਇਹ ਸੋਲਾਂ ਸਤਾਰਾਂ ਕਿਲੋ। ਹਾਂਜੀ ਹਾਂਜੀ। ਨਹੀਂ, ਕਈ ਪਸ਼ੂ ਥੋੜੇ ਬੰਦਲੇ ਵੇ ਦੇ ਹੁੰਦੇ ਨੇ, ਪਰ ਦੁੱਧ ਉਹ ਪਾ ਦਾਂਗੇ ਨੇ।
ਹੁਣ ਤੋਕੜਾ ਜੀ ਹਜੇ ਵੀ ਸੱਤ ਅੱਠ ਕਿਲੋ ਦੁੱਧ, ਸੱਤ ਕਿਲੋ ਤਾਂ ਹੁਣ ਵੀ ਦੇਈ ਜਾਂਦੀ ਆ ਮੰਨ।
ਤੇ ਇੱਕ ਗੱਲ ਸੱਜਣੋ ਯਾਰ, ਬਾਈ ਦੇ ਜਿੰਨੇ ਵੀ ਜਾਨਵਰ ਆਪਾਂ ਦੇਖੇ ਨੇ ਨਾ, ਇੱਕ ਤਰਸ ਇੱਧਰ ਮਾਰਦੀ ਕੈਮਰਾ, ਜਿਵੇਂ ਨਾ ਆਹ ਚੀਜ਼ਾਂ ਨੇ ਯਾਰ ਜਾਨਵਰਾਂ ਦੀ ਬਾਡੀ ਆ ਨਾ, ਤੇ ਸਾਰੇ ਚੌੜੇ ਢਾਂਚੇ ਦੇ ਜਾਨਵਰ ਨੇ ਯਾਰ, ਉੱਤੇ ਤੋਂ ਬਾਡੀ ਬੂਡੀ ਦੇ ਸਾਫ਼ ਨੇ, ਤੇ ਇੱਥੇ ਤੋਂ ਜਿਹੜੀ ਆਹ ਚੜਾਈ ਆ ਤੇ ਇੱਥੇ ਤੋਂ ਜਿਹੜੀ ਆਹ ਲੰਬਾਈ ਹੁੰਦੀ ਹੈ, ਇਹਦੇ ਚ ਅੰਤਰ ਹੁੰਦਾ ਨਾ, ਇਹ ਚੀਜ਼ ਜ਼ਰੂਰ ਦੇਖਿਆ ਕਰੋ, ਕਿਉਂਕਿ ਇਹ ਦੁੱਧ ਵਾਲੇ ਜਾਨਵਰ ਦੀ ਨਿਸ਼ਾਨੀ ਹੁੰਦੀ ਆ। ਅਕਸਰ ਤੁਹਾਨੂੰ ਮੈਂ ਦੱਸਦਾ ਵੀ ਉਹਨਾਂ ਜਿਹੜੇ ਬੰਦ ਜੀ ਪਿੱਠ ਦੇ ਜਾਨਵਰ ਨੇ ਉਹ ਦੁੱਧ ਇੰਨਾ ਨਹੀਂ ਪਾਉਂਦੇ, ਕਿਉਂਕਿ ਯਾਰ ਜਦੋਂ ਉਹਦਾ ਢਾਂਚਾ ਮਜ਼ਬੂਤ ਨਹੀਂ ਬਾਈ, ਉਹ ਦੁੱਧ ਵੀ ਨਹੀਂ ਪਾ ਸਕਦਾ ਹਨਾ ਇੰਨਾ।
ਹਾਂਜੀ ਹਾਂ ਹਾਂਜੀ ਹਾਂ।
ਢਾਂਚੇ ਦੇ ਹਿਸਾਬ ਨਾਲ ਇਹਨਾਂ ਨੇ ਦੁੱਧ ਪਾਉਣਾ ਹੁੰਦਾ। ਤੇ ਹੁਣ ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਹੈਗਾ ਜੀ ਚੌਥਾ, ਚੌਥਾ ਸੂਆ ਜੀ।
ਅੱਛਾ, ਇਹਦਾ ਚੌਥਾ ਸੂਆ।
ਇਹ ਚੱਲਦੀ ਆ ਪੰਦਰਾਂ ਸੋਲਾਂ ਲੀਟਰ ਦੁੱਧ ਤੇ ਚੱਲਦੀ ਹੁੰਦੀ ਆ, ਤੇ ਹੁਣ ਤਾਂ ਹੈਗੀ ਅੱਠ ਲੀਟਰ ਦੁੱਧ ਦੇ ਥੱਲੇ, ਹੁਣ ਤਾਂ ਗੱਭਣਾ ਛੇ ਮਹੀਨਿਆਂ ਦੀ, ਸਾਢੇ ਛੇ ਮਹੀਨਿਆਂ ਦੀ ਹੋਊ, ਛੇ ਤੋਂ ਉੱਤੇ ਆ।
ਠੀਕ ਹੈ ਜੀ। ਇਹ ਛੇ ਸਾਢੇ ਛੇ ਮਹੀਨਿਆਂ ਦੀ ਗੱਭਣਾ।
ਹਾਂਜੀ ਹਾਂ ਗੱਭਣਾ ਤੇ ਛੇ ਸੱਤ ਅੱਠ ਦੇ ਲਾਗੇ ਭਾਗੇ ਸੱਤ ਹਜ਼ਾਰ ਤੇ ਦੁੱਧ ਚੱਲਦਾ ਗਾ।
ਠੀਕ ਆ ਜੀ।
ਆਹਾ ਜੀ।
ਇਹ ਮੰਨ ਪੰਜ ਕੁ ਮਹੀਨਿਆਂ ਦੀ ਗੱਭਣਾ ਜੀ ਤੇ ਦੁੱਧ ਤੇ ਚੱਲੀ ਹੈ ਉੱਨੀ ਲੀਟਰ ਤੇ।
ਠੀਕ ਆ ਜੀ। ਅੱਛਾ, ਇਹ ਕੋਨੀ ਆ?
ਇਹ ਕੋਨੀ ਆ।
ਸਿੰਗ ਫਸਾਉਂਦੀ ਹੂੰ ਮੈਂ ਕਹਣਾ ਹੈ।
ਨਹੀਂ ਨਹੀਂ, ਮਗਰੋਂ ਹੀ ਆਈ ਸੀ, ਆਪਾਂ ਲੈਤੀ ਦੀ ਤੇ ਦੁੱਧ ਦਾ ਬਹੁਤ ਸਿਰਾ ਗਾ।
ਅੱਛਾ,
ਮਨ ਦੁੱਧ ਦਾ ਲਾਲਾ ਵੀ ਗੋਡੇ ਦੇ ਹੱਥ ਧਰ ਕੇ ਉੱਠਣਾ ਪੈਂਦਾ, ਬਾਲਟੀ ਦੇ ਉੱਠਦੇ ਆ, ਇੰਨਾ ਦੁੱਧ ਕੱਢਦੀ ਆ।
ਠੀਕ ਆ ਗੱਲ ਨਾ। ਬਾਕੀ ਬਾਈ ਜਿਹੜੇ ਜਾਣਕਾਰ ਸੱਜਣ ਨੇ ਯਾਰ, ਉਹ ਜਾਨਵਰ ਦੇਖ ਕੇ, ਇਹਨਾਂ ਦੀ ਬਾਡੀ ਬੂਟੀ ਦੇਖ ਕੇ ਅੰਦਾਜ਼ਾ ਲਾ ਲੈਣਗੇ।
ਸਿੰਗਲ ਹੱਡੀ ਦੀ ਆ। ਹਾਂ,
ਲੈ ਸੱਜਣਾ, ਅਗਲੇ ਬੰਨੇ ਦੀ ਨਾ ਲੰਘਿਆ ਕਰ, ਤੂੰ ਪਿਛਲੇ ਬੰਨੇ ਦੀ ਲੰਘਿਆ ਕਰ, ਸਾਡੇ ਵੀਡੀਓ ਖਰਾਬ ਕਰੀ ਜਾਂਦਾ। ਇਹਦੀ ਕੀ ਗੱਲਬਾਤ ਆ ਬਾਈ?
ਇਹ ਆਪਣਾ ਜਿਹੜੀ ਉਰਲੇ ਪਾਸੇ ਸਾਰਿਆਂ ਨੂੰ ਪਹਿਲੇ ਨੰਬਰ ਤੇ ਦਿਖਾਈ ਸੀ ਵੱਡੇ ਚੱਡੇ ਵਾਲੀ ਜੀ, ਇਹ ਦੂਜੇ ਸੂਏ ਨੂੰ ਗੱਭਣਾ ਜੀ ਤਿੰਨ ਸਾਢੇ ਤਿੰਨ ਮਹੀਨਿਆਂ ਦੀ, ਤੇ ਇਹ ਥੋੜੀ ਜਿਹੀ ਵਿੱਚ ਦੀ ਗੜਬੜੀ ਜੀ ਹੋ ਗਈ ਤੀ, ਰਹੀ ਨਹੀਂ ਤੀ, ਦੁਬਾਰੇ ਟੀਕਾ ਭਰਾਉਣਾ ਪੈ ਗਿਆ ਤੇ ਨਹੀਂ ਤਾਂ ਜਦੋਂ ਸੂਣ ਦੇ ਲਵੇ ਲੱਗ ਗਈ ਹੁੰਦੀ।
ਹਾਂ ਜੀ, ਠੀਕ ਆ ਜੀ, ਠੀਕ ਆ ਜੀ। ਹੁਣ ਗੱਭਣਾ,
ਹਜੇ ਪੰਜ ਕਿਲੋ ਦੁੱਧ ਦਿੰਦੀ ਆ ਤੇ ਹੁਣ ਤਿੰਨ ਸਾਢੇ ਤਿੰਨ ਮਹੀਨਿਆਂ ਦੀ ਗੱਭਣਾ ਜੀ।
ਹੁਣ ਗੱਭਣਾ ਜੀ। ਅੱਛਾ, ਤਿੰਨ ਸਾਢੇ ਤਿੰਨ ਦੀ ਗੱਭਣਾ।
ਪਰ ਦੁੱਧ ਇਹ ਬਾਰਾਂ ਤੋਂ ਉੱਤੇ ਸਟਾਰਟ ਹੁੰਦੀ ਹੈ। ਮੇਰੇ ਲਈ ਪਹਿਲਣਾ ਜੀ ਕੋਈ ਬਾਰਾਂ ਤੋਂ ਸਟਾਰਟ ਨਹੀਂ, ਘੱਟ ਹੁੰਦੀ ਹੈ ਜੀ।
ਅੱਛਾ, ਬਾਰਾਂ ਤੇਰਾਂ ਤੋਂ ਪਲੱਸ ਹੀ ਹੁੰਦੀਆਂ ਨੇ ਸਾਰੀਆਂ।
ਬਾਰਾਂ ਦੇ ਕੱਟੀਆਂ ਨੇ ਜੀ ਤੁਹਾਡੇ ਉਹਨਾਂ ਦੇ ਕਿਹੜੇ ਕਿਹੜੇ ਕਨੇ।
ਤੇ ਬਾਕੀ ਬਾਈ ਜਿਹਨੇ Dairy farm ਵਾਲਾ ਇਹ ਸਿਸਟਮ ਸ਼ੁਰੂ ਕਰਨਾ, ਜਿਵੇਂ ਆਪਾਂ ਮੰਨ ਲਈਏ ਵੀ ਉਹਨੂੰ ਘੱਟ ਤੋਂ ਘੱਟ ਕਿੰਨੇ ਦੁੱਧ ਵਾਲੀ ਮੈਂਹ ਰੱਖਣੀ ਚਾਹੀਦੀ ਹੈ? ਹੁਣ ਤੁਹਾਡਾ ਤਾਂ ਤਜਰਬਾ ਹੋ ਗਿਆ ਲੰਬਾ।
ਮੈਂ ਕਹਿੰਦਾ ਜੀ ਘੱਟੋ ਘੱਟ ਚਲੋ ਜੇ ਹੁਣ ਪਹਿਲਣਾ ਉਹ ਤਾਂ ਬਾਰਾਂ ਤੇਰਾਂ ਤੋਂ, ਚਲੋ ਗਿਆਰਾਂ ਬਾਰਾਂ ਤੋਂ ਚੱਲ ਪਏ ਘੱਟੋ ਘੱਟ, ਨਹੀਂ ਘੱਟੋ ਘੱਟ ਜੇ ਚੌਦਾਂ ਪੰਦਰਾਂ ਤੋਂ ਘੱਟ ਤਾਂ ਕੋਈ ਪੱਤਾ ਪੈਂਦਾ ਨਹੀਂ ਇਹਦਾ।
ਹਾਂਜੀ, ਘੱਟੋ ਘੱਟ ਹਾਂ ਚੌਦਾਂ ਪੰਦਰਾਂ ਤੋਂ ਘੱਟ ਬਚਾਉਂਦੀ ਨਹੀਂ।
ਖੌਰ ਬਣਾਉਣ ਦਾ ਤੇ ਮਿਹਨਤ ਕਰੀਦਾ ਬਈ ਕੋਈ ਫਾਇਦਾ ਨਹੀਂ ਹੈਗਾ।
ਇੱਥੇ ਮਾਰਦੇ ਦੱਸ, ਇਹਦਾ ਫੇਸ ਕੁਆਲਿਟੀ ਦਿਖਾ ਦੇ ਯਾਰ ਇਹ ਮੈਨੂੰ ਥੋੜੀ ਜੀ।
ਇਹ ਉਹ ਵੱਡੀ ਝੋਟੀ ਦੀ ਜਿਹੜੀ ਸਾਰਿਆਂ ਨਾਲੋਂ ਮੂਹਰੇ ਹੈ ਜੀ, ਉਹਦੀ ਕੱਟੀ ਆ।
ਅੱਛਾ ਜੀ,
ਸੋਲਾਂ ਲੀਟਰ ਪਹਿਲਾਂ ਦੁੱਧ ਨੇ ਕੱਢਿਆ ਤੇ ਹੁਣ ਸੂਣ ਦੇ ਢਾਈ ਕੁ ਮਹੀਨੇ ਰਹਿੰਦੇ ਨੇ।
ਠੀਕ ਹੈ ਜੀ।
ਜਿੱਦੇ ਸੂਪੀ ਤੁਹਾਡੇ ਚੈਨਲ ਦੇ ਉੱਤੇ ਇਹਦਾ ਮੈਂ ਅਠਾਰਾਂ ਲੀਟਰ ਦੁੱਧ ਚਵਾਉਂਗਾ ਦੂਜੇ ਸੂਏ।
ਨਹੀਂ ਬਾਈ, ਇਹ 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 ਡਬਲ ਸ਼ੇਡ ਚੀਜ਼ ਆ ਗਈ ਆਪਣੀ, ਜਿਵੇਂ ਇਹ ਆ ਗਈ ਨਾ, ਇਹਨੂੰ ਆਪਾਂ ਬਿਊ ਹਾਂਜੀ ਠੀਕ ਆ ਆ ਇਹਨੂੰ ਆਪਾਂ ਬਿਊਟੀ 'ਚ ਵੀ ਪਾ ਸਕਦੇ ਆ ਤੇ ਮਿਲਕ ਵਾਲੀ ਵੀ ਆ।
ਇਹਦੇ ਨਾਲ ਆਪਣਾ ਸਰਟੀਫਿਕੇਟ ਪੈਣੇ ਜੀ, ਬਿਊਟੀ 'ਚ ਜਿੱਤੀ ਹੋਈ ਤੇ ਦੋਨੇ ਭੈਣਾਂ ਬਿਊਟੀ ਜੀ, ਬਿਊਟੀ ਜੀ, ਬਿਊਟੀ ਬਿਊਟੀ।
ਇਹ ਡਬਲ ਸ਼ੇਡ ਚੀਜ਼ ਆ ਗਈ। ਤੇ ਇਹਦੀ ਤਰਸ ਲੰਬਾਈ ਲੰਬੂਈ ਦਿਖਾ ਦੀ, ਇਹਦੀ ਲੰਬਾਈ ਲੰਬੂਈ ਬਹੁਤ ਜ਼ਿਆਦਾ ਆਮ ਜਾਨਵਰਾਂ ਨਾਲੋਂ, ਜਿਵੇਂ ਆਪਾਂ ਘਰਾਂ 'ਚ ਪਸ਼ੂ ਰੱਖਦੇ ਆ ਉਹਨਾਂ ਨਾਲੋਂ ਬਾਈ ਇਹਦੀ ਲੰਬਾਈ ਲੰਬੂਈ ਬਹੁਤ ਜ਼ਿਆਦਾ ਆ। ਸੂਆ ਕਿਹੜਾ ਸੂਏ ਬਾਈ?
ਸੂਆ ਹੁਣ ਦੂਜੇ ਨੂੰ ਗੱਭਣਾ ਜੀ, ਪਹਿਲਾ ਸੂਆ ਪਹਿਲੇ ਸੂਏ ਨੇ ਸਾਢੇ ਚੌਦਾਂ ਪੰਦਰਾਂ ਲੀਟਰ ਦਿੱਤਾ, ਸੋਲਾਂ ਤੱਕ ਵੀ ਗਈ ਹੈ ਜੀ ਮੰਨਾ, ਜੇ ਆਪਾਂ ਤਾਰ ਥੋੜੇ ਦੇਖੇ ਤੜਕੇ ਵੀ ਹਫਤਾ ਦਸ ਦਿਨ, ਤੇ ਉਹ ਨਾਰਮਲ ਤੇ ਪੰਦਰਾਂ ਤੇ ਚੌਦਾਂ ਪੰਦਰਾਂ ਚੱਲੀ ਆ।
ਅੱਛਾ, ਪਹਿਲੇ ਸੂਆ ਕਿੰਨਾ ਕੁ ਪਤਾ ਨਹੀਂ। ਠੀਕ ਆ ਜੀ, ਠੀਕ ਆ ਜੀ,
ਤੇ ਐਤਕੀ ਰੱਬ ਦੀ ਕਿਰਪਾ ਨਾਲ ਅਠਾਰਾਂ ਤੋਂ ਪਾਰ ਤੁਹਾਡੇ ਚੈਨਲ ਤੇ ਆਪਾਂ ਜਿਉਂਦੇ ਰਹਿ ਗਏ ਚਵਾਵਾਂਗੇ।
ਠੀਕ ਆ ਜੀ।
ਹੁਣ ਢਾਈ ਕੁ ਮਹੀਨੇ ਦੇ ਸੂੰਦੇ ਰਹਿ ਗਏ
ਤੇ ਬਾਕੀ ਜੇ ਮੈਂ ਗੱਲ ਕਰ ਲਾਂ, ਜਿੰਨੀਆਂ ਆਪਣੇ ਤੇ ਗਏ ਗੱਬਣ ਨੇ ਸਾਰੀਆਂ ਚੰਗੇ ਸੀਮਣੀ ਲੱਗੇ ਨੇ ਸਾਰੀਆਂ।
ਸਾਰੇ ਦੇ ਚੰਗਿਆ। ਦੇਖੋ ਆ ਪੈਣਾ ਸਟਰਾ ਆਪਣੇ ਲਵੇ ਸਾਹਮਣੇ ਤੇ ਮਾਰਦੇ ਕੈਮਰਾ ਇਹਨਾਂ ਤੇ ਸਾਰੇ ਦੇਖ ਆਹ ਪਈ ਆ ਕਾਪੀ, ਤੇਰਾਂ ਤੋਂ ਲੈ ਕੇ ਅੱਜ ਤੱਕ ਆਪਣੇ ਲਵੇ ਸਾਰੇ ਸੀਮਨਾਂ ਦੇ ਰਿਕਾਰਡ ਨੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ
ਤਰਸਾ ਇੱਧਰ ਮਾਰ ਦਿਓ ਯਾਰ, ਦੋ ਹਜ਼ਾਰ ਤੇਰਾਂ ਤੋਂ ਲਾ ਲਓ। ਬੰਦਾ ਬੜਾ ਹਿੰਮਤੀ ਆ ਯਾਰ ਜਿਹੜਾ ਦੋ ਹਜ਼ਾਰ ਤੇਰਾਂ ਤੋਂ ਵੀ ਲਿਖੀ ਜਾਂਦਾ ਸਿਸਟਮ ਸਾਰਾ।
ਨਾ ਤੇਰਾਂ ਤੋਂ ਲੈ ਕੇ ਆ ਤਾਂ ਦੇਖੋ ਤੀਜੀ ਕਾਪੀ ਆ।
ਠੀਕ ਆ ਜੀ,
ਤੇ ਉਸ ਤੋਂ ਬਾਅਦ ਸਾਰਾ ਆਪਣਾ ਤੇ ਐ ਵੀ ਪਤਾ ਵੀ ਕਿਹੜੇ ਸਰਕਾਰੀ ਦਾ, ਕਿਹੜਾ ਪ੍ਰਾਈਵੇਟ ਦਾ ਤੇ ਕਿਹੜੇ ਬੁੱਲ ਦਾ ਕਿਹਨੇ ਕਿੰਨਾ ਦਿੱਤਾ, ਕਿਹਨੇ ਕਿੰਨਾ ਦਿੱਤਾ।
ਠੀਕ ਆ ਗੱਲ, ਠੀਕ ਆ ਗੱਲ,
ਤੇਰਾਂ ਤੋਂ ਲੈ ਕੇ ਅੱਜ ਤੱਕ ਦਾ ਪਤਾ ਕੱਲਾ ਕੱਲਾ ਰਿਕਾਰਡ ਪੁੱਛ ਸਕਦਾ ਉਹਨਾਂ ਨੂੰ।
ਠੀਕ ਆ ਗੱਲ। ਇੱਧਰਲੇ ਬੰਨੇ ਹੋ ਕੇ ਆਪਣੇ ਸੱਜਣ ਵੀ ਦਿਖਾ ਦੇ ਸਾਰੇ ਜਿਹੜੇ ਪਹੁੰਚੇ ਹੋਏ ਨੇ, ਔਰ ਇਹਨਾਂ ਤੇ ਵੀ ਮਾਰਦੇ ਕੈਮਰਾ। ਇਹਨਾਂ ਨੂੰ ਸ਼ੌਂਕ ਆ ਸੱਜਣੋ, ਇਹ ਵਿਚਾਰੇ ਤਾਂ ਖੜੇ ਨੇ ਇੱਥੇ ਜਾਨਵਰਾਂ 'ਚ। ਥੋੜੀ ਘਣੀ ਜਾਣਕਾਰੀ ਜਿੰਨੀ ਕੁ ਮਾਲਕ ਨੇ ਬਖਸ਼ੀ ਆਪਾਂ ਵੀ ਦੇ ਕੇ ਜਾਵਾਂਗੇ, ਪਰ ਬਾਈ ਤੋਂ ਕੁਛ ਆਪਾਂ ਸਿੱਖ ਕੇ ਵੀ ਜਾਵਾਂਗੇ ਯਾਰ ਅੱਜ ਜਾਨਵਰਾਂ ਬਾਰੇ। ਇਹਦਾ ਕੀ ਸੀਨ ਆ ਬਾਈ ਜਿਹੜੀ ਆ ਝੋਟੀ ਆ?
ਇਹ ਆਪਣਾ ਰੋਡੀ ਦੀ ਕੱਟੀ ਆ ਜੀ, ਹਜੇ ਖੀਰੀ ਆ ਤੇ ਸਾਢੇ ਤਿੰਨ ਤੇ ਚਾਰ ਮਹੀਨੇ ਦੀ ਗੱਭਣਾ ਚੱਲ ਤੇ ਇੱਧਰ ਚਾਰ ਮਹੀਨੇ ਚੈੱਕ, ਹਾਂ ਚੈੱਕ ਪਾਸਾ ਮੈਨੂੰ ਘੱਟੋ ਘੱਟ ਚਾਰ ਤੋਂ ਉੱਤੀ ਲੰਘ ਗਈ ਹੋਊ, ਸਾਢੇ ਤਿੰਨ ਮਹੀਨੇ ਦੇ ਚੈੱਕ ਕਰਾਤੀ ਸੀ ਤੇ ਉਹਦਾ ਚਾਰ ਮਹੀਨੇ ਲਵੇ ਨਾਲ ਰੋਡੀ ਦੀ ਕੱਟੀ ਆ ਜੀ।
ਅੱਛਾ ਜੀ, ਅੱਛਾ ਜੀ, ਅੱਛਾ, ਸਾਢੇ ਤਿੰਨ ਚਾਰ ਦੀ ਇਹ ਗੱਭਣ ਖੀਰੀ ਆ। ਠੀਕ ਹੈ ਗੱਲ। ਤੇ ਬਾਕੀ ਇਹਨਾਂ ਨੂੰ ਪਾਉਣਾ ਕੀ ਆ ਬਾਈ ਇਹੋ ਜਿਹਾ ਜਿਹੜੇ ਇਹ ਇੰਨੇ ਜ਼ਿਆਦਾ ਰਾਜੀ ਤੇ ਮਜ਼ਬੂਤ ਨੇ?
ਇਹ ਜ਼ਿਆਦਾਤਰ ਤਾਂ ਭਰਾ ਦੇਖ, ਜਿਵੇਂ ਕਾਊਂਟਰ ਦੇ ਵਿੱਚ
ਹਾਂਜੀ ਹਾਂਜੀ
ਅੱਸੀ ਤੋਂ ਸੱਤਰ ਅੱਸੀ ਕਿਲੋ ਕਣਕ ਲੈ ਲਈ, ਆਪਾਂ ਸਿੱਧਾ ਹਿਸਾਬ ਹੀ ਦੱਸ ਦਿੰਦੇ, ਖੂਤ ਵਾਲਾ ਕੋਈ ਮਰਜ਼ੀ ਕਹੇ ਮੈਂ ਛੋਲੇ ਪਾਤੇ, ਮੈਂ ਬਦਾਮ ਪਾਤੇ।
ਹਾਂਜੀ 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 ਹਾਂਜੀ
ਦੇਖੋ ਉਹ ਤਾਂ ਦੀ ਗੱਲ ਆਪਾਂ ਕਹਿ ਨਹੀਂ ਸਕਦੇ, ਜਿਹੜੀ ਆਪਾਂ ਪਾਉਣੇ ਉਹ ਆ। ਜੋ ਬਜ਼ੁਰਗ ਪਹਿਲਾਂ ਦੱਸਦੇ ਹੁੰਦੇ ਤੇ ਵੀ ਪਹਿਲਾਂ ਤੋਂ ਦੇਖੇ ਨੇ ਝੋਟੀਆਂ ਵੀ ਆਪਣੇ ਪੁਰਾਣੇ ਘਰੇ ਵੀ ਕਿਵੇਂ ਪਲਦੀਆਂ ਤੇ ਕਿੱਥੇ ਕਿੱਥੇ ਉਹਨਾਂ ਦੇ ਬੌਡੀਆਂ ਤੀਆਂ, ਤਾਂ ਕੀ ਕਰਦੇ ਹੁੰਦੇ ਸੀਗੇ, ਮੰਨ ਜਿਵੇਂ ਆਪਾਂ ਅੱਸੀ ਕਿਲੋ ਕਣਕ ਲੈ ਲਈ, ਸੱਤਰ ਲੈ ਲਈ, ਉਹਦੇ ਵਿੱਚ ਤੀਹ ਕਿਲੋ ਤੋਂ ਪੱਚੀ ਕਿਲੋ ਸਰੋਂ ਉਦਰਾ ਲਈ ਤੇ ਦੋ ਕਿਲੋ ਚ ਮਿੰਨਰ ਪਾ ਲਿਆ, ਕਿਲੋ ਚ ਨੂਨ ਪਾ ਲਿਆ ਤੇ ਥੋੜਾ ਜਿਹਾ ਉਹਨੂੰ ਮੰਨ ਜਿਵੇਂ ਆਪਣਾ ਸਿਰਕਾ ਕੋਈ ਵੀ ਪਾ ਲਿਆ, ਜੋ ਉਹਨੂੰ ਫਲਾਵਟ ਹੋਵੇ, ਚਾਹੇ ਸੋਇਆਬੀਨ ਦਾ ਲੈ ਲਾ, ਚਾਹੇ ਛੋਲਿਆਂ ਦੇ ਲੈ ਲਓ, ਚਾਹੇ ਚੋਕਰ ਲੈ ਲਓ, ਉਹ ਪਾ ਕੇ ਮੰਨ ਤੇ ਦਵਾਈ ਬੂਟੀ ਯਾਨੀ ਇਹਦੇ ਵਿੱਚ ਘੱਟੋ ਘੱਟ ਅੱਧੀ ਕਿਲੋ ਤੋਂ ਬਾਫਰ ਹੋ ਗਿਆ, ਅੱਧੀ ਕਿਲੋ ਮਿੱਠਾ ਸੋਡਾ ਹੋ ਗਿਆ, ਇਹ ਦਵਾਈ ਸਾਰਾ ਪਾ ਕੇ ਆਪਾਂ ਇਹਨੂੰ ਕਾਊਂਟਰ ਤਿਆਰ ਕਰਕੇ ਮੰਨ ਕਾਊਂਟਰ ਦਾ ਫਾਰਮੂਲਾ ਜਿਹਾ ਇਹ ਇਹਨੂੰ ਦਿੰਨੇ ਆ।
ਠੀਕ ਹੈ ਜੀ। ਹਾਂਜੀ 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 ਠੀਕ ਹੈ ਜੀ। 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 ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਤੇ ਤੁਸੀਂ ਚਮਕ ਦੇਖੋ ਝੋਟੀਆਂ ਤੇ,
ਤਾਂ ਬਾਕੀ ਸੱਜਣੋ ਇਹ ਫਾਰਮੂਲਾ ਵੀਡੀਓ ਜਿਵੇਂ ਜਿਵੇਂ ਚੱਲੂਗੀ ਨਾ, ਤੁਸੀਂ ਚਾਹੇ ਕਾਪੀ ਪੈਨ ਚੱਕ ਕੇ ਲਿਖ ਵੀ ਲਿਓ।
ਜੋ ਸਰੋਂ ਚ ਤਾਕਤ ਆ ਭਰਾ ਬਦਾਮਾਂ ਚ ਵੀ ਨਹੀਂ ਹੈਗੀ।
ਹਾਂਜੀ ਠੀਕ ਹੈ ਜੀ ਗੱਲ।
ਜੋ ਜੋ ਆਪਣੇ ਛੋਟੇ ਕਟਰੂ ਨੂੰ ਲੱਗਣੀ ਆ, ਛੇ ਮਹੀਨੇ ਤੋਂ ਉੱਤੇ ਬੰਦਾ ਜੇ ਪਾ ਕੇ ਚੱਲੇ ਘੱਟੋ ਘੱਟ ਵੀਹ ਤੋਂ ਪੱਚੀ ਪਰਸੈਂਟ ਕਣਕ ਦੇ ਵਿੱਚ ਹੀ।
ਠੀਕ ਹੈ ਜੀ। ਹਾਂਜੀ ਹਾਂਜੀ ਠੀਕ ਹੈ ਜੀ।
ਕਣਕ 'ਚ ਵੀ ਇੰਨੀ ਜਾਨ ਆ, ਦੇਖੋ ਆਪਾਂ ਜਿਹੜੇ ਪੰਜਾਬ ਦੇ ਵਿੱਚ ਕਣਕ ਖਾਂਦੇ ਆ, ਆਪਾਂ ਬਿਹਾਰ ਯੂਪੀ ਨੂੰ ਕਿਤੇ ਆਪਣੇ ਜਾਨਾਂ ਜ਼ਿਆਦੇ ਨੇ, ਕਿਉਂ ਚ ਅਲਰਜੀ ਵਾਲੀ ਆ ਕਣਕ ਦੇ ਵਿੱਚ।
ਹਾਂਜੀ ਆ ਕਿਤੇ ਜਾਣਾ ਜ਼ਿਆਦਾ ਨੇ ਉਹ। ਹਾਂ ਉਹ ਥੋ ਥੋੜਾ ਜਿਹਾ ਆਪਣੇ ਜ਼ਬਾਨ ਥੋੜਾ ਜਿਹਾ, ਹਾਂ ਜੀ, ਥੋੜਾ ਜਿਹਾ ਨਸ਼ਿਆਂ ਵੱਲ ਤਾਂ ਥੋੜਾ ਜ਼ਰੂਰ ਵਧੇ ਨੇ ਹਨਾ, ਆਪਣੇ ਪੰਜਾਬ ਨੂੰ ਬਦਨਾਮ ਵੀ ਬਹੁਤ ਕਰਿਆ।
ਗੱਲ ਕਰ ਆਪਾਂ ਉਹਨੂੰ ਕਹਿੰਦੇ ਕਣਕ ਆ ਗਈ, ਆਪਾਂ ਸਭ ਕਾ ਚੌਲਾਂ ਨੂੰ ਵਰਗੇ ਨਹੀਂ ਹੁਣ ਭਰਾ ਜੇ ਆਪਾਂ
ਪਰ ਤੁਹਾਨੂੰ ਇੱਕ ਗੱਲ ਹੋਰ ਵੀ ਕਹਿਣਾ ਹਰੇਕ ਵੀਡੀਓ 'ਚ ਵੀ ਆਹ ਚੀਜ਼ਾਂ ਨਾਲ ਤੁਸੀਂ ਇਸ਼ਕ ਕਰਕੇ ਇਸ਼ਕ ਕਰਕੇ ਦੇਖ ਲਿਓ।
ਜਿਹਨੂੰ ਭਰਾ ਨਾ ਢਿੱਲੋਂ ਸਾਹਿਬ, ਜਿਹਨੂੰ ਇਹਦਾ ਤੁਹਾਡੀ ਗੱਲ ਬਚਾ ਲਿਆ, ਇਹਦਾ ਸ਼ੌਂਕ ਪੈ ਗਿਆ, ਇਹਦਾ ਨਸ਼ਾ ਪੈ ਗਿਆ, ਉਹ ਤਾਂ ਤੜਕੇ ਤਿੰਨ ਵਜੇ, ਹੁਣ ਮੈਂ ਆਪਦੀ ਗੱਲ ਦੱਸਦਾ, ਸਾਰੇ ਭਰਾ ਖੜੇ ਨੇ ਪੁੱਛ ਲਓ ਪਿੰਡ ਦੇ, ਮੇਥੋਂ ਲਾਵਾ ਵੀ ਜਾ ਕੇ ਪਿੰਡ ਚੋਂ ਪੁੱਛ ਸਕਦੇ ਹੋ।
ਹਾਂਜੀ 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 ਹਾਂਜੀ
ਮੈਂ ਤਿੰਨ ਵਜੇ ਤੜਕੇ ਪੌਣੇ ਤਿੰਨ ਵਜੇ ਉੱਠ ਖੜਨਾ ਜੀ, ਪੌਣੇ ਤਿੰਨ ਵਜੇ ਤੇ ਅਲਾਰਮ ਲੱਗਿਆ, ਤਿੰਨ ਵਜੇ ਮੰਜੇ ਤੋਂ ਲੱਤ ਥੱਲੇ ਹੁੰਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਥੋਂ ਮੈਂ ਸਾਢੇ ਨੌ ਵਜੇ ਜਾਂਦਾ ਜੀ, ਸਾਰਾ ਕੁਝ ਕਰਾ ਕੇ ਦਾਣਾ ਪੱਪਾ ਸਮਾ ਕੇ ਇਹਨਾਂ ਕੰਮਾਂ ਦੇ ਨਾਲ ਆਪਦੀ ਦੇਖ ਦੇਖ ਦੇ ਥੱਲੇ।
ਠੀਕ ਹੈ ਗੱਲ।
ਮੈਂ ਯਕੀਨ ਵੀ ਨਹੀਂ ਕਰਦਾ ਵੀ ਆਪਾਂ ਵੀ ਕਹੀਏ ਵੀ ਕਿਸੇ ਤੇ ਯਕੀਨ ਕਰੀਏ, ਕਿਉਂ ਚੀਜ਼ਾਂ ਨੇ ਵੱਡੀਆਂ ਤੇ ਤਾਂ ਤਾਂ ਰੱਬ ਦੀ ਕਿਰਪਾ ਨਾਲ ਆਹ ਕਾਲਾ
ਠੀਕ ਹੈ ਜੀ। ਠੀਕ ਹੈ ਜੀ ਗੱਲ। ਹਾਂਜੀ ਹਾਂਜੀ ਤਾਂ ਕਿਤੇ ਜਾ ਕੇ ਵੀ ਗੱਲ ਕਰ ਲਈ ਆਪਾਂ, ਇਹ ਨਗੀਨੇ ਰੈਡੀ ਕਰੇ ਨੇ, ਤਿਆਰ ਕਰੇ ਨੇ। ਸਵੇਰੇ ਪੌਣੇ ਤਿੰਨ ਵਜੇ ਸੱਜਣੋਂ ਉੱਠਣਾ ਪੈਂਦਾ।
ਕਾਲਾ ਸਿਆਉਣਾ ਤਿਆਰ ਕਰਿਆ, ਕਾਲਾ ਸਿਆਉਣਾ ਜੀ। ਹਾਂ ਹਾਂ
ਬਾਈ ਕਹਿੰਦਾ ਜਿਹੜੇ ਟਾਈਮ ਆਪਾਂ ਰਜਾਈ ਦੱਬ ਕੇ ਪਏ ਹੁੰਦੇ ਆ ਨਾ, ਵੀ ਚੱਲ ਸੱਤ ਕੁ ਵਜੇ ਪਾ ਦਾਂਗੇ ਯਾਰ, ਬੁੜੀਆਂ ਪਾ ਵੀ ਬੁੜੀਆਂ ਪਾ ਦੇਣਗੀਆਂ ਬਾਈ ਕਹਿੰਦਾ।
ਇਹ ਇਹ ਕੱਟੀ ਢਿੱਲੋਂ ਸਾਹਿਬ ਆ ਜਿਹੜੀ ਆਪਣੇ ਸਾਰੇ ਉਰਲੇ ਪਾਸੇ ਖੜੀ ਆ, ਉਹਦੀ ਛੋਟੀ ਭੈਣ ਦੇਖੋ ਕਿੱਡੇ, ਤੁਸੀਂ ਇਹ ਦੇਖੋ, ਇਹ ਕੱਟੀ ਉਹਦੀ ਪਹਿਲਣਾ, ਉਹ ਜਿਹੜੀ ਉਰਲੇ ਵੱਡੇ ਜੱਡੇ ਵਾਲੇ ਜਿਹਨੂੰ ਇੱਕੀ ਸਾਢੇ ਇੱਕੀ ਲੀਟਰ ਦੁੱਧ ਚਬਾਇਆ, ਇਹ ਪਹਿਲਣਾ, ਹੁਣ ਇਹ ਦੂਜੇ ਨੂੰ ਗੱਭਣਾ।
ਹਾਂਜੀ ਅੱਛਾ ਜੀ। ਹਾਂਜੀ ਹਾਂਜੀ ਠੀਕ ਹੈ ਜੀ।
ਇਹ ਖੀਰੀ ਹੈਗੀ, ਇਹ ਖੀਰੀ ਮੰਨ ਇਹ ਵੀ ਸਾਢੇ ਤਿੰਨ ਤੋਂ ਚਾਰ ਮਹੀਨਿਆਂ ਦੀ ਚੈੱਕ ਪਾਸ ਆ, ਉਦੋਂ ਛੋਟੀ ਆ, ਦੇਖੋ ਕਿੰਨੀ ਕੁ ਉਮਰ ਲੱਗਦੀ ਆ ਸਾਨੂੰ।
ਅੱਛਾ ਜੀ। ਠੀਕ ਹੈ ਜੀ।
ਇਹ ਤੋਂ ਛੋਟੀ ਕੱਟੀ ਤੁਹਾਨੂੰ ਹੋਰ ਦਿਖਾਵਾਂ ਮੈਂ ਉਨੱਤੀ ਦੀ ਜੀ।
ਅੱਛਾ ਜੀ।
ਸਿਰਫ ਤਿੰਨ ਸਾਲਾਂ ਦੇ ਵਿੱਚ ਤਿੰਨ ਕੱਟੀਆਂ ਤੇ ਤਿੰਨ ਇਹੋ ਜਿਹੀਆਂ ਨਗੀਨੇ ਜਿਹੇ ਜਿਹੇ ਆਪਾਂ ਰੱਬ ਦੀ ਕਿਰਪਾ ਦੇ ਨਾਲ
ਹਾਂਜੀ ਵੀ ਕਹਿ ਸਕਦੇ ਆ ਵੀ ਯਾਰ ਇੱਕ ਮੱਝ ਨੇ ਆਪਾਂ ਨੂੰ ਘੱਟੋ ਘੱਟ ਛੇ ਸੱਤ ਲੱਖ ਦਾ ਮਾਲ ਪੈਦਾ ਪੈਦਾ ਕਰਕੇ ਦੇਤਾ ਆ ਕਰਿਆ ਵੀ।
ਮਾਂ ਕਹਿੰਦਾ ਨਾਲੇ ਕਰਿਆ ਵੀ ਦੇਖੋ ਸਿਰੇ ਦਾ ਜੀ, ਕੋਈ ਇਹ ਨਹੀਂ ਹੈਗਾ।
ਇਹ ਕਿਹੜੇ ਸੀਮਨ ਦੀ ਆਪ
ਹਾਂ ਇਹ ਸੀਮਨ ਹੈਗਾ ਗਾ ਮੰਨਾ ਲక్ష్ਮੀ Dairy farm ਕੋਹੇ ਨੂੰ, ਇਹ ਤਾਂ ਆਪਣਾ ਸਿਕੰਦਰ ਦਾ।
ਸਕਾ ਉਹ ਪਿਛਲੀ ਦਾ ਪਤਾ ਕਿਹੜੇ ਸੀਮਨ ਦੀ ਇਹਦੀ ਆਪਾਂ ਨੂੰ?
ਨਹੀਂ ਨਹੀਂ ਇਹਦਾ ਨਹੀਂ ਪਤਾ, ਇਹ ਮਗਰ ਆਈ ਤੀ ਜੀ, ਇਹ ਇਹ ਮਗਰ ਆਈ ਤੀ।
ਅੱਛਾ, ਇਹ ਮੱਝ ਦੇ ਮੰਗ ਰਹੇ। ਲੈ ਹੁਣ ਅਗਲੀ ਤੇ ਮਾਰਦੇ ਦਰਸ ਕੈਮਰਾ। ਇਹ ਪਤਾ ਜੀ ਆਪਾਂ ਨੂੰ ਕਿਹੜੇ ਸੀਮਨ ਦੀ ਆ?
ਇਹ ਦੇਖੋ ਜੀ, ਉਹ ਕਾਪੀ ਤੇ ਲਿਖਿਆ ਹੋਇਆ, ਮੂੰਹ ਜ਼ਬਾਨੀ ਯਾਦ ਨਹੀਂ ਹੈਗਾ, ਪਰ ਇਹ ਹੈਗੀ ਜਿਹੜੀ ਆਪਣੇ ਉਹਨਾਂ ਤੋਂ ਇਹਦੀ ਨਾਨੀ ਨੇ ਜੀ ਚੌਦਾਂ ਦੇ ਵਿੱਚ ਮੈਥੋਂ ਜਾ ਕੇ ਛੱਬੀਵੇਂ ਦਿਨ ਆਪਣਾ ਜਗਰਾਮੀ ਮੇਲੇ ਤੇ ਬਾਈ ਕਿਲੋ ਅੱਠ ਸੌ ਗ੍ਰਾਮ ਦੁੱਧ ਕੱਢਿਆ ਸੀ ਇਹਦੀ ਨਾਨੀ ਨੇ।
ਠੀਕ ਹੈ ਗੱਲ। ਹਾਂਜੀ ਹਾਂਜੀ। ਅੱਛਾ, ਇਹਦੀ ਨਾਨੀ ਨੇ।
ਉਹਦੀ ਕੱਟੀ ਮੇਰੇ ਲਵੇ ਆ ਜੀ, ਉਹਦੀ ਕੱਟੀ ਇਹ ਆ।
ਠੀਕ। ਅੱਛਾ, ਉਹਦੀ ਅੱਗੇ ਤੀਜੀ ਪੀੜ੍ਹੀ ਆ ਗਈ ਆਪਣੇ ਕੋਲੇ, ਤੀਜੀ ਪੀੜ੍ਹੀ ਚ ਆ ਗਈ।
ਉਹ ਤੀਜੀ ਪੀੜ੍ਹੀ ਚ ਆ ਗਈ ਜੀ ਇਹ ਮੰਨਣਾ। ਰੱਬ ਦੀ ਕਿਰਪਾ ਨਾਲ ਇਹ ਵੀ ਤੇਰਾਂ ਲੀਟਰ ਤੋਂ ਸਟਾਰਟ ਹੋਊਗੀ, ਤਿੰਨ ਸਾਢੇ ਮਹੀਨਿਆਂ ਦੀ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਇਹ ਆ, ਚੈੱਕ ਪਾਸ ਨਹੀਂ।
ਇਹ ਫਿਰ ਪੰਦਰਾਂ ਸੋਲਾਂ ਤੋਂ ਚੱਲੂਗੀ ਮੇਰੇ ਹਿਸਾਬ ਨਾਲ ਤਾਂ, ਜਿਹੜੇ ਹਿਸਾਬ ਨਾਲ, ਹਾਂ, ਜਿਹੜੇ ਹਿਸਾਬ ਨਾਲ ਇਹਦਾ ਰਿਕਾਰਡ ਆ।
ਚਲੋ ਆਪਾਂ ਜਿੱਥੇ ਤੱਕ ਆਪਾਂ ਬਹੁਤ ਵਧੀਆ ਨੇ ਦੁੱਧ ਇੰਨਾ ਸਿਰਾ ਦੇਣਾ ਇਹਨੇ ਸਾਰੇ ਦੇ ਉੱਤੋਂ ਦੀ ਮੰਨ।
ਠੀਕ ਆ ਗੱਲ। ਲਾ ਤਰਸਾ ਇਹਤੇ ਵੀ ਮਾਰਦੇ ਕੈਮਰਾ, ਇਹਦਾ ਵੀ ਕੱਦ ਕਾਠ ਚੰਗਾ। ਇਹ ਇਹਦੀ ਕੀ ਗੱਲਬਾਤ ਆ ਜੀ? ਗੱਭਣ ਵੀ?
ਇਹ ਜਿਹੜੀ ਉਹ ਹਾਂ ਉਹ ਵੱਡੀ ਮਹਿਸ ਹੈਗੀ, ਉਹ ਸਾਰਿਆਂ ਨਾਲੋਂ ਪਹਿਲੇ ਗਿਆਰ੍ਹਵੇਂ ਸੂਏ ਉਹਦੀ ਝੋਟੀ ਹੈ ਜੀ।
ਹਾਂਜੀ, ਗਿਆਰਵਾਂ ਗਿਆਰਾਂ ਸੂਏ ਵਾਲੀ। ਹਾਂਜੀ, ਇਹ ਵੀ ਉਹਦੀ ਆ ਤੇ ਇੱਕ ਉਹ ਪਛਾਣ ਵੀ ਉਹਦੀ ਝੋਟੀ ਦਿਖਾਈ ਆਪਾਂ।
ਆਓ ਆਓ ਤੋਂ ਛੋਟੀ ਆ ਇਹ, ਉਹ ਵੱਡੀ ਆ ਮੰਨ, ਇਹ ਤੋਂ ਵੱਡੀ ਉਧਰ ਖੜੀ ਆ ਤੇ ਇਹ ਚੌਥੀ ਆ,
ਅੱਛਾ, ਉਹਦੇ ਉਹਦੇ ਨਾਲ ਛੋਟੀ। ਠੀਕ ਹੈ ਗੱਲ। ਜੇ ਆਪਾਂ ਗੱਲ ਕਰ ਲਈ ਵੀ ਇੱਕ ਮੱਝ ਦੀਆਂ ਦੋ ਦੋ ਤਿੰਨ ਤਿੰਨ ਆਪਣੇ ਕੋਲ ਖੜੀਆਂ ਤਿਆਰ ਹੋਣ ਵਾਲੀਆਂ।
ਚੌਥੀ ਚੌਥੀ ਪੀੜ੍ਹੀ ਆ ਜੀ।
ਅੱਛਾ, ਚੌਥੀ ਚੌਥੀ ਪੀੜ੍ਹੀ ਵੀ ਰੈਡੀ ਆ।
ਇਹ ਤੋਂ ਛੋਟੀ ਕੱਟੀ ਹੋਰ ਆ, ਹਾਂ ਇੱਕ ਹੋਰ ਆ ਚੌਥੀ ਇਹਦੀ।
ਅੱਛਾ, ਅੱਗੇ ਹੋਰ ਆ, ਉਹ ਵੀ ਦਿਖਾਵਾਂਗੇ।
ਚਾਰ ਚਾਰ ਕੱਟੀਆਂ ਨੇ ਆਪਣੇ ਜਿਹੜੇ ਵੱਡੀਆਂ ਮੱਝਾਂ ਨੇ ਆਪਣੇ ਲਵੇ ਇਹਨਾਂ ਦੀਆਂ।
ਠੀਕ ਠੀਕ ਆ ਜੀ, ਠੀਕ ਆ। ਇਹਦਾ ਕੀ ਸੀਨ ਆ?
ਇਹ ਮੰਨ ਇਹਦੀ ਆ ਜਿਹੜੀ ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਆ, ਆ ਇਹਦੀ ਹੈਗੀ ਮੰਨ, ਇਹ ਵੀ ਆਪਦਾ ਰੱਬਾ ਗਾ ਮੰਨ ਪਹਿਲਾਂ ਤੋਂ ਪੁਰਾਣਾ।
ਅੱਛਾ ਜੀ, ਠੀਕ ਆ। ਅੱਛਾ, ਇਹ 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 ਮੱਝ ਦੀ ਆ ਗਈ ਆ ਕੱਟੀ, ਇਹ ਤੇ ਮਾਰਦੇ ਕੈਮਰਾ ਦਰਸ।
ਇਹ ਉਹਦੀ ਕੱਟੀ ਆ, ਇਹਨੇ ਰੱਬ ਦੀ ਕਿਰਪਾ ਦੇ ਨਾਲ ਪਹਿਲੇ ਸੂਏ ਚੌਦਾਂ ਲੀਟਰ ਦੁੱਧ ਕੱਢਿਆ ਹੋਇਆ, ਹੁਣ ਦੂਜੇ ਸੂਏ ਨੂੰ ਗੱਭਣਾ। ਜੇ ਸੂਪੀ ਆਪਣੇ ਚੈਨਲ ਤੇ ਲੈਬ ਚ ਬਾਈ ਇਹਦੀ ਵੀ ਕਰਾਵਾਂਗੇ, ਸਤਾਰਾਂ ਤੋਂ ਪਾਰ ਹੀ ਕਰਾਵਾਂਗੇ ਦੂਜੇ ਸੂਏ, ਅਠਾਰਾਂ ਲੀਟਰ ਦੇ ਮਾਲ ਨਾਲ।
ਅੱਛਾ ਜੀ, ਠੀਕ ਆ ਜੀ, ਠੀਕ ਆ ਜੀ। ਲੈ ਹੁਣ ਤਰਸ ਮਾਰਦੇ ਇਹਦੇ ਤੇ ਕੈਮਰਾ।
ਬਹੁਤ ਵਧੀਆ ਮੱਝ ਆ।
ਓਏ, ਇਹਦਾ ਲੇਵਾ ਲੂਵਾ ਦਿਖਾ ਦੇ ਪਿਛਲੇ ਬੰਨੇ, ਇਧਰਲੇ ਬੰਨੇ ਆਇਆ, ਇਧਰਲੇ ਬੰਨੇ ਮਾਰ।
ਇਹ ਇੱਧਰ ਦੇਖ ਭਰਾ, ਇਹ ਜੇ ਕੋਈ ਲੈਣ ਦਾ ਸ਼ੌਂਕ ਹੋਊ, ਪਰ ਵੇਚਣ ਦੇ ਆਪਾਂ ਵੀ ਸ਼ੌਂਕ ਨਹੀਂ ਹੈ ਕੋਈ, ਜੇ ਕੋਈ ਮੁੱਲ ਭਰ ਸਕਦਾਗਾ ਤਾਂ ਆਪਾਂ ਇਹ ਪੰਦਰਾਂ ਲੀਟਰ ਦੁੱਧ ਪੰਦਰਾਂ ਦਿਨਾਂ ਬਾਅਦ ਛਵਾ ਕੇ ਜਦੋਂ ਸੂਪੀ ਚਵਾ ਕੇ ਦੇ ਦਾਂਗੇ।
ਠੀਕ ਹੈ, ਠੀਕ ਹੈ ਜੀ। ਹਾਂਜੀ,
ਦੁੱਧ ਦੀ ਤਾਂ ਮੇਰੇ ਸਾਢੇ ਸੋਲਾਂ ਲੀਟਰ ਕੱਢਿਆ ਹੋਇਆ, ਪਰ ਆਪਾਂ ਪੰਦਰਾਂ ਲੀਟਰ ਕਹਿ ਕੇ ਦੇਵਾਂਗੇ।
ਠੀਕ ਹੈ ਜੀ। ਸੂਆ ਕਿਹੜਾ ਸੂਗੀ ਬਾਈ ਇਹ?
ਸੂਆ ਇਹ ਹੁਣ ਸੂਗੀ ਚੌਥਾ ਜੀ।
ਚੌਥਾ। ਹੁਣ ਕਿੰਨੇ ਕੁ ਦਿਨ ਕੱਢਦੀ ਆ?
ਸੂਆ ਇਹ ਉਹ ਪੰਦਰਾਂ ਤਰੀਕ ਨੂੰ ਤੇ ਪੰਦਰਾਂ ਸੋਲਾਂ ਤਰੀਕ ਨੂੰ ਦੋ ਟੀਕੇ ਭਰਾਏ ਹੋਏ ਨੇ, ਪੰਦਰਾਂ ਤੇ ਇੱਕ ਪੰਦਰਾਂ ਨੂੰ ਭਰਾਇਆ, ਇੱਕ ਸੋਲਾਂ ਨੂੰ ਭਰਾਇਆ।
ਅੱਛਾ, ਪੰਜ ਇੱਕ ਸੋਲਾਂ। ਰੇਟ ਤਾਂ ਨਹੀਂ ਦੱਸਦੇ ਇਹਦਾ?
ਰੇਟ ਤਾਂ ਚਲੋ ਮੌਕੇ ਤੇ ਵਾਲਾ ਫੋਨ ਤੇ ਕਰ ਲੂਗਾ, ਪਰ ਉਹ ਆਇਆ ਵੀ ਪੰਦਰਾਂ ਲੀਟਰ ਮੈਂ ਕਹਿ ਕੇ ਦੇਊਂਗਾ ਤੇ ਪਰ ਦੁੱਧ ਇਹ ਮਿਲਵੇ ਸਾਢੇ ਸੋਲਾਂ ਲੀਟਰ ਦੁੱਧ ਖੁੱਲਾ ਡੁੱਲਾ ਕੱਢਿਆ ਹੋਇਆ ਇਹਦਾ।
ਠੀਕ ਆ ਜੀ। ਗੱਲ ਨਾ ਲੇਵੇ ਦੇ ਹਿਸਾਬ ਨਾਲ ਤਾਂ ਮੈਨੂੰ ਐਂ ਲੱਗਦਾ ਵੀ ਇਹ ਵੱਧ ਪਾ ਦੂਗੀ ਦੁੱਧ। ਲੇਵਾ ਤੇ ਤਾਂ ਬਾਈ।
ਇੰਨੇ ਠੰਡੇ ਆ, ਪਰ ਆਪਾਂ ਵੇਚਣ ਦੇ ਚਾਚੂ ਬਾਣੇ ਹੈਗੇ।
ਹਾਂਜੀ,
ਜੇ ਕੋਈ ਚੰਗਾ ਮੁੱਲ ਭਰੂਗਾ ਘਰੇ ਰੱਖਣ ਵਾਲਾ, ਕੋਈ ਬਰੀਡ ਬਣਾਉਣੀ ਹੋਊ ਤਾਂ ਆਪਾਂ ਦੇ ਵੀ ਦੇਵਾਂਗੇ, ਕਿ ਆਪਣੇ ਲਈ ਮਾਲ ਬਹੁਤ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਨਾ ਲੇਵੇ ਦੇ ਲੇਵੇ ਦੇ ਹਿਸਾਬ ਨਾਲ ਤਾਂ ਇਹਦਾ ਦੁੱਧ ਵੀਹ ਦੇ ਏੜ ਗੇੜ ਵੀ ਖਪਦਾ, ਜਿਹੜੇ ਹਿਸਾਬ ਨਾਲ ਇਹਦਾ ਲੇਵਾ।
ਨਹੀਂ ਨਹੀਂ ਆਪਾਂ ਆਪਾਂ ਤਾਂ ਸਾਢੇ ਸੋਲਾਂ ਲੀਟਰ ਦੁੱਧ ਚੋਇਆ ਜੀ, ਆਪਾਂ ਪੰਦਰਾਂ ਲੀਟਰ ਦੇ ਪੰਦਰਾਂ ਦਿਨਾਂ ਬਾਅਦ ਚਵਾ ਕੇ ਬੰਦਾ ਲੈ ਜੇ, ਬੱਤ ਮਿਹਨਤ ਦੇ ਬੰਦਾ ਦੇਖ ਕੇ ਵੀ ਕੀ ਪਾਉਂਦਾ।
ਠੀਕ ਹੈ ਜੀ,
ਇਹ ਨਹੀਂ ਹੈਗਾ ਵੀ ਆਪਾਂ ਇਹਨੂੰ ਕੋਈ ਕਾਜੂ ਬਦਾਮ ਪਾਉਣੇ ਨੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਣੇ ਰਿਕਾਰਡ ਇਹਦਾ ਜਾਨੀ ਸਤਾਰਾਂ ਅਠਾਰਾਂ ਦੇ ਜਾਊਗਾ
ਜੇ ਗੱਲ ਕਰ ਲਈ ਵੀ ਸਾਰੇ ਆਪਣੇ ਕੋਲ ਰਿਕਾਰਡ ਵਾਲੇ ਬੱਚੇ ਆ ਗਏ।
ਸਾਰੇ ਜੀ।
ਲੈ ਸੱਜਣੋ, ਵੀਡੀਓ ਥੋੜੀ ਲੰਬੀ ਹੋਣ ਕਾਰਨ ਨਾ ਬਾਈ ਆਪਣੇ ਦੇ ਪਾਰਟ ਦੋ ਬਣਾਏ ਨੇ। ਇਹ ਵਨ ਪਾਰਟ ਤੀ ਜਿਹੜਾ ਤੁਸੀਂ ਇੱਥੇ ਤੱਕ ਦੇਖ ਚੁੱਕੇ ਹੋ, ਤੇ ਟੂ ਪਾਰਟ ਵੀ ਆਪਾਂ ਨਾਲ ਦੀ ਨਾਲ ਇੱਕ ਅੱਧੇ ਦਿਨ ਚ ਅਪਲੋਡ ਕਰਾਂਗੇ। ਧੰਨਵਾਦ।